Welcome my dear students, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ ਆਪਣੇ ਇਸ YouTube channel Meritorious Student Only ਤੇ। ਅੱਜ ਦੀ ਇਹ ਕਲਾਸ ਤੁਹਾਡੇ ਲਈ ਬਹੁਤ ਹੀ ਇੰਪੋਰਟੈਂਟ ਹੋਣ ਵਾਲੀ ਹੈ। ਜੇ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ ਪਲੱਸ ਵਨ ਤੇ ਪਲੱਸ ਟੂ ਦੀ ਪੜ੍ਹਾਈ ਦਾ ਖਰਚਾ ਬਿਲਕੁਲ ਫ੍ਰੀ ਹੋਵੇ, ਬਸ ਤੁਸੀਂ ਆਪਣਾ ਮੇਨ ਫੋਕਸ ਪੜ੍ਹਾਈ ਤੇ ਦੇਣਾ ਹੈ, ਕੋਈ ਤੁਹਾਨੂੰ ਫੀਸ ਦੀ ਟੈਨਸ਼ਨ ਨਹੀਂ ਹੈ, ਕੋਈ ਕਿਸੇ ਹੋਰ ਚੀਜ਼ ਦੀ ਟੈਨਸ਼ਨ ਨਹੀਂ ਹੈ। ਸੋ ਅਗਰ ਤੁਸੀਂ ਵੀ ਇਹ ਚੀਜ਼ ਚਾਹੁੰਦੇ ਹੋ ਤਾਂ ਜ਼ਰੂਰੀ ਹੈ ਜੀ ਤੁਸੀਂ ਅੱਜ ਦੀ ਇਹ ਕਲਾਸ ਪ੍ਰੋਪਰ ਸੁਣੋ, ਪ੍ਰੋਪਰ ਦੇਖੋ ਕਿ ਇਹ ਮੈਰੀਟੋਰੀਅਸ ਸਕੂਲ ਕੀ ਨੇ, ਕੀ ਇਹਨਾਂ ਦੀਆਂ ਸੁਵਿਧਾਵਾਂ ਨੇ, ਕੀ ਕ੍ਰਾਈਟੇਰੀਆ ਹੈ। ਸੋ ਜ਼ਿਆਦਾ ਗੱਲਾਂ ਨਹੀਂ ਕਰਦੇ ਹੋਏ ਸਭ ਤੋਂ ਪਹਿਲਾਂ ਆਪਾਂ ਅੱਜ ਦੇ ਮੇਨ ਪੁਆਇੰਟਸ ਦੇਖ ਲੈਂਦੇ ਹਾਂ ਕਿ ਆਪਾਂ ਕਿੰਨਾ ਕਿੰਨਾ ਪੁਆਇੰਟਸ ਨੂੰ ਕਵਰ ਕਰਾਂਗੇ। ਫਸਟ ਆਫ ਆਲ ਰਜੇ ਆਪਾਂ ਗੱਲ ਕਰਾਂਗੇ ਮੈਰੀਟੋਰੀਅਸ ਦੀ ਕਿ ਇਹ ਮੈਰੀਟੋਰੀਅਸ ਸਕੂਲ ਕੀ ਨੇ, ਹੈਗੇ ਕਿੰਨੇ ਕੁ ਨੇ ਔਰ ਕਿੱਥੇ ਕਿੱਥੇ ਨੇ, ਕਿ ਪੰਜਾਬ ਦੇ ਕਿਹੜੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਾਨੂੰ ਮੈਰੀਟੋਰੀਅਸ ਸਕੂਲ ਦੇਖਣ ਨੂੰ ਮਿਲ ਜਾਂਦੇ ਨੇ। ਫਿਰ ਰਾਜੇ ਇੱਥੇ ਜਾਣ ਦੇ ਲਈ ਸਾਨੂੰ ਕੀ ਐਲੀਜੀਬਿਲਿਟੀ ਦੀ ਜ਼ਰੂਰਤ ਹੈ, ਲਾਈਕ ਅਸੀਂ ਕਿਹੜੀ ਕਲਾਸ ਦੇ ਬੱਚੇ ਹੋਣੇ ਚਾਹੀਦੇ ਆ ਜਾਂ ਫਿਰ ਸਾਡੀ ਕਿੰਨੀ ਪਰਸੈਂਟੇਜ ਹੋਣੀ ਚਾਹੀਦੀ ਹੈ। ਫਿਰ ਰਜੇ ਇਹਨਾਂ ਸਕੂਲਾਂ 'ਚ ਜਾਣ ਵਾਸਤੇ ਨਾ ਇੱਕ ਛੋਟਾ ਜਿਹਾ ਟੈਸਟ ਹੁੰਦਾ ਏ, ਉਸ ਟੈਸਟ ਦਾ ਸਿਲੇਬਸ ਦੇਖਾਂਗੇ ਕਿ ਕੀ ਸਿਲੇਬਸ ਹੈ, ਕਿਹੜੀਆਂ ਕਲਾਸਾਂ ਦੇ ਵਿੱਚੋਂ ਆਉਂਦਾ ਹੈ, ਕਿਸ ਤਰੀਕੇ ਦੇ ਕੁਐਸਚਨਸ ਪੁੱਛੇ ਜਾਂਦੇ ਨੇ। ਫਿਰ ਰਜੇ ਬਹੁਤ ਹੀ ਇੰਪੋਰਟੈਂਟ ਟੌਪਿਕ ਕੱਟ ਆਫ ਦੀ ਗੱਲ ਕਰਾਂਗੇ, because ਬੱਚੇ ਕਨਫਿਊਜ਼ ਹੋ ਜਾਂਦੇ ਆ ਦੋ ਸ਼ਬਦ, ਇੱਕ ਹੁੰਦਾ ਜੀ ਕੁਆਲੀਫਾਈ ਕਰਨਾ ਕਿਸੇ ਚੀਜ਼ ਨੂੰ ਔਰ ਇੱਕ ਹੁੰਦਾ ਕੱਟ ਆਫ ਤੱਕ ਪਹੁੰਚਣਾ। ਸੋ ਇਹਨਾਂ ਦੋਨਾਂ ਦੇ ਵਿਚਕਾਰ ਦਾ ਡਿਫਰੈਂਸ ਬੱਚਿਆਂ ਨੂੰ ਸਮਝ ਨਹੀਂ ਲੱਗਦਾ, ਬਟ ਅੱਜ ਦੀ ਇਸ ਕਲਾਸ ਦੇ ਵਿੱਚ ਆਪਾਂ ਇਹਨਾਂ ਦੋ ਸ਼ਬਦਾਂ ਦਾ ਜਿਹੜਾ ਫਰਕ ਹੈ ਬਹੁਤ ਅੱਛੇ ਤਰੀਕੇ ਨਾਲ ਸਮਝਾਂਗੇ। ਔਰ last but not the least ਆਪਾਂ ਗੱਲ ਕਰਾਂਗੇ ਰੂਲਸ ਦੇ ਬਾਰੇ। ਰੂਲਸ ਬਾਰੇ ਗੱਲ ਕਰਨੀ ਬਹੁਤ ਹੀ ਇੰਪੋਰਟੈਂਟ ਹੈ, because ਹੁੰਦਾ ਕਈ ਵਾਰੀ ਆਪਾਂ ਨੂੰ ਕੋਈ ਗਲਤ ਇਨਫੋਰਮੇਸ਼ਨ ਮਿਲ ਜਾਂਦੀ ਹੈ ਕਿਤੋਂ ਕਿ ਜੀ ਉਹ ਸਕੂਲ ਤਾਂ ਐਵੇਂ ਨੇ, ਉਹ ਤਾਂ ਐਵੇਂ ਨੇ। ਸੋ ਬਹੁਤ ਜ਼ਰੂਰੀ ਹੈ ਰਜੇ ਕਿ ਹਰੇਕ ਚੀਜ਼ ਤੁਹਾਨੂੰ ਕਲੀਅਰ ਹੋਵੇ, ਠੀਕ ਹੈ। ਸੋ ਰਜੇ without any wastage of time ਆਪਾਂ ਜਿਹੜੀ ਹੈਗੀ ਆ ਵਨ ਬਾय ਵਨ ਇਹਨਾਂ ਪੁਆਇੰਟਸ ਨੂੰ ਡਿਸਕਸ ਕਰਨਾ ਸ਼ੁਰੂ ਕਰਦੇ ਹਾਂ। ਉਸ ਤੋਂ ਪਹਿਲਾਂ ਬਸ ਛੋਟੀ ਜਿਹੀ ਗੁਜ਼ਾਰਿਸ਼ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਹਾਂਜੀ ਰਜੇ, ਸਭ ਤੋਂ ਪਹਿਲਾਂ ਅਗਰ ਗੱਲ ਕਰੀਏ ਇਹਨਾਂ ਸਕੂਲਾਂ ਦੇ ਪੂਰਾ ਨਾਮ, ਆਪਾਂ ਨੇ ਸੁਣਿਆ ਹੋਵੇਗਾ meritorious school, meritorious school, but ਇਹਨਾਂ ਸਕੂਲਾਂ ਦਾ ਜੋ ਪੂਰਾ ਨਾਮ ਹੈ that is Senior Secondary Residential School for Poor and Meritorious Students. Short form 'ਚ ਇਹਨਾਂ ਨੂੰ ਮੈਰੀਟੋਰੀਅਸ ਸਕੂਲ ਬੋਲ ਦਿੰਦੇ ਨੇ ਔਰ ਇਸ ਤੋਂ ਵੀ ਸ਼ਾਰਟ ਫਾਰਮ ਦੇ ਵਿੱਚ ਬੱਚੇ ਇਹਨਾਂ ਨੂੰ ਐਮਟੀ ਬੋਲ ਦਿੰਦੇ ਆ ਕਿ ਜੀ ਮੈਂ ਤਾਂ ਐਮਟੀ ਪੜ੍ਹਦਾ ਜਾਂ ਮੈਂ ਤਾਂ ਐਮਟੀ ਚੱਲਿਆ। ਸੋ ਦੇਖੋ ਸੀਨੀਅਰ ਸੈਕੰਡਰੀ ਦਾ ਮਤਲਬ ਹੋ ਗਿਆ ਰਾਜੇ plus one class and plus two class. That means ਇੱਥੋਂ ਤੱਕ ਤਾਂ ਸਾਨੂੰ ਕਲੀਅਰ ਹੈ ਕਿ ਜਿਹੜੇ ਇਹ ਸਕੂਲ ਨੇ ਸਭ ਤੋਂ ਪਹਿਲਾਂ ਗਿਆਰਵੀਂ ਤੇ ਬਾਰ੍ਹਵੀਂ ਜਮਾਤ ਦੇ ਬੱਚਿਆਂ ਦੇ ਲਈ ਬਣੇ ਸੀਗੇ। ਇੱਕ ਸਕੂਲ ਇਦਾਂ ਦਾ ਜਿੱਥੇ ਨੌਵੀਂ ਕਲਾਸ ਦੀ ਪੜ੍ਹਾਈ ਹੁੰਦੀ ਹੈ, ਉਹ ਆਪਾਂ ਤੁਹਾਨੂੰ ਅੱਗੇ ਦੱਸਾਂਗੇ, ਆਪਾਂ ਨੇ ਸਲਾਈਡ ਐਡ ਕੀਤੀ ਹੋਈ ਹੈ। ਉਸ ਤੋਂ ਬਾਅਦ ਰਜੇ ਇਹਦੇ ਨਾਮ ਤੋਂ ਹੀ ਕਲੀਅਰ ਹੈ ਰੈਜ਼ੀਡੈਂਸ਼ੀਅਲ। ਰੈਜ਼ੀਡੈਂਸ਼ੀਅਲ ਦਾ ਮਤਲਬ ਹੁੰਦਾ ਰਿਹਾਇਸ਼, ਕਿ ਤੁਹਾਨੂੰ ਇਹਨਾਂ ਜਿਹੜੇ ਇਹ ਸਕੂਲ ਬਣੇ ਹੋਏ ਨੇ ਇੱਥੇ ਹੀ ਤੁਹਾਨੂੰ ਰਹਿਣਾ ਪਏਗਾ, ਯਾਨੀ ਜਿਹੜੇ ਇੱਥੇ ਹੋਸਟਲ ਤਿਆਰ ਕੀਤੇ ਗਏ ਨੇ ਕੁੜੀਆਂ ਤੇ ਮੁੰਡਿਆਂ ਵਾਸਤੇ ਅਲੱਗ-ਅਲੱਗ ਹੋਸਟਲ ਜਿਹੜੇ ਜਿਹੜੇ ਹੈਗੇ ਨੇ ਸਟੂਡੈਂਟਸ ਨੂੰ ਉੱਥੇ ਹੀ ਰਹਿਣਾ ਪੈਂਦਾ, ਤੁਸੀਂ ਘਰੇ ਨਹੀਂ ਜਾ ਸਕਦੇ। ਹੁਣ ਤੁਹਾਡੇ ਚੋਂ ਅੱਧੇ ਬੱਚੇ ਕਹਿਣਗੇ, ਮੈਮ ਫੋਰ ਐਗਜ਼ਾਮਪਲ ਜੀ ਮੈਂ ਲੁਧਿਆਣੇ ਦਾ ਔਰ ਲੁਧਿਆਣੇ ਹੀ ਜਿਹੜਾ ਇਹ ਮੈਰੀਟੋਰੀਅਸ ਸਕੂਲ ਹੈ, ਤਾਂ ਵੀ ਨਹੀਂ ਅਸੀਂ ਜਾ ਸਕਦੇ? ਜੀ ਨਹੀਂ, ਤਾਂ ਵੀ ਆਪਾਂ ਇੱਦਾਂ ਨਹੀਂ ਹੈ ਕਿ ਜਿਵੇਂ ਆਪਾਂ ਆਪਣੇ ਰੈਗੂਲਰ ਸਕੂਲ ਦੇ ਵਿੱਚ ਸਵੇਰੇ ਜਾਂਦੇ ਹਾਂ ਔਰ ਸ਼ਾਮ ਨੂੰ ਵਾਪਸ ਆ ਜਾਂਦੇ ਹਾਂ, ਇੱਦਾਂ ਇੱਥੇ ਨਹੀਂ ਹੁੰਦਾ। ਇੱਥੇ ਤੁਹਾਨੂੰ ਹੋਸਟਲ 'ਚ ਹੀ ਰਹਿਣਾ ਪੈਂਦਾ। And next is for poor and meritorious student. ਮਤਲਬ ਮੈਰੀਟੋਰੀਅਸ ਦਾ ਮਤਲਬ ਕੀ ਹੈ ਕਿ ਤੁਸੀਂ ਲਾਈਕ ਕਿਉਂਕਿ ਇੱਥੇ ਇੱਕ ਮਾਰਕ ਸੈੱਟ ਹੈ ਕਿ ਤੁਹਾਡੀ ਇੰਨੀ ਪਰਸੈਂਟੇਜ ਆਉਣੀ ਚਾਹੀਦੀ ਹੈ, ਤਾਂ ਆਬਵੀਅਸਲੀ ਅਗਰ ਤੁਹਾਡੀ ਉਨੀ ਪਰਸੈਂਟੇਜ ਤੋਂ ਉੱਪਰ ਪਰਸੈਂਟੇਜ ਹੈ, that means ਤੁਸੀਂ ਮੈਰੀਟੋਰੀਅਸ ਸਟੂਡੈਂਟ ਹੋ, ਤੁਸੀਂ ਪੜ੍ਹਨ ਲਿਖਣ ਵਾਲੇ ਬੱਚੇ ਹੋ, ਹਨਾ ਜੀ? ਓਕੇ, ਸੋ ਰਜੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਮੈਰੀਟੋਰੀਅਸ ਸਕੂਲ ਹੈਗੇ ਕਿੱਥੇ ਕਿੱਥੇ ਨੇ। ਸੋ ਰਜੇ ਪੂਰੇ ਪੰਜਾਬ ਦੇ ਵਿੱਚ ਕੁੱਲ ਮਿਲਾ ਕੇ ਤੁਹਾਨੂੰ ਆਹ ਦਸ ਮੈਰੀਟੋਰੀਅਸ ਸਕੂਲ ਦੇਖਣ ਨੂੰ ਮਿਲਦੇ ਨੇ। Meritorious school Amritsar, Bathinda, Firozpur, Gurdaspur, Jalandhar, Ludhiana, Mohali, Patiala, Sangrur ਤੇ ਤਲਵਾੜਾ। ਸੋ ਇਹ ਕੁੱਲ ਰਜੇ ਦਸ ਮੈਰੀਟੋਰੀਅਸ ਸਕੂਲ ਨੇ। ਅਗਰ ਤੁਸੀਂ ਮੈਪ ਤੇ ਇਹਦੀ ਲੋਕੇਸ਼ਨ ਦੇਖਣੀ ਹੈ ਤਾਂ ਦੇਖ ਸਕਦੇ ਹੋ। ਸੋ ਰਜੇ ਇਹ ਜਿਹੜੀ ਹੈਗੀ ਇਹਦੀ ਮੈਪ ਦੇ ਅਕੋਰਡਿੰਗ ਲੋਕੇਸ਼ਨ ਬਣਦੀ ਹੈ। ਇੱਦਾਂ ਨਹੀਂ ਹੈ ਕਿ ਜਿਵੇਂ ਮੰਨ ਲਓ ਫੋਰ ਐਗਜ਼ਾਮਪਲ ਮੈਂ ਸੰਗਰੂਰ ਜ਼ਿਲ੍ਹੇ ਤੋਂ ਬਿਲੋਂਗ ਕਰਦੀ ਹਾਂ, ਤਾਂ ਇੱਦਾਂ ਨਹੀਂ ਹੈ ਕਿ ਮੈਂ ਸਿਰਫ ਸੰਗਰੂਰ ਦੇ ਮੈਰੀਟੋਰੀਅਸ ਸਕੂਲ 'ਚ ਹੀ ਜਾ ਸਕਦੀ ਹਾਂ। ਮੇਰੀ ਮਰਜ਼ੀ ਹੈ, ਪੂਰੇ ਪੰਜਾਬ ਦੇ ਵਿੱਚ ਕਿਹੜੇ ਮਰਜ਼ੀ ਮੈਰੀਟੋਰੀਅਸ ਸਕੂਲ 'ਚ ਜਿੱਥੇ ਮੈਨੂੰ ਸੀਟ ਮਿਲੇਗੀ, ਮੈਂ ਉੱਥੇ ਜਾ ਸਕਦੀ ਹਾਂ। ਸੇਮ ਤੁਹਾਡੇ ਤੇ ਅਪਲਾਈ ਹੁੰਦਾ। ਹੁਣ ਜਿਵੇਂ ਮੰਨ ਲਓ ਫਾਜ਼ਿਲਕਾ ਕੋਈ ਮੈਰੀਟੋਰੀਅਸ ਸਕੂਲ ਨਹੀਂ ਹੈ, ਤਾਂ ਇਹਦਾ ਮਤਲਬ ਇਹ ਨਹੀਂ ਹੈ ਕਿ ਫਾਜ਼ਿਲਕਾ ਦੇ ਬੱਚੇ ਕਿਸੇ ਮੈਰੀਟੋਰੀਅਸ ਸਕੂਲ 'ਚ ਜਾ ਹੀ ਨਹੀਂ ਸਕਦੇ। ਤੁਸੀਂ ਵੀ ਰਜੇ ਜਿੱਥੇ ਵੀ ਤੁਹਾਨੂੰ ਸੀਟ ਮਿਲਦੀ ਆ, ਉੱਥੇ ਜਾ ਸਕਦੇ ਹੋ। ਸੋ that means ਇਹ ਤਾਂ ਤੁਹਾਡਾ ਡਾਊਟ ਕਲੀਅਰ ਹੋ ਗਿਆ ਹੋਣਾ ਕਿ ਜ਼ਰੂਰੀ ਨਹੀਂ ਕਿ ਅਸੀਂ ਆਪਣੇ ਹੀ ਜ਼ਿਲ੍ਹੇ ਦੇ ਵਿੱਚ ਜਾਣਾ, ਅਸੀਂ ਕਿਸੇ ਵੀ ਜ਼ਿਲ੍ਹੇ ਦੇ ਮੈਰੀਟੋਰੀਅਸ ਸਕੂਲ ਦੇ ਵਿੱਚ ਦਾਖਲਾ ਲੈ ਸਕਦੇ ਹਾਂ। ਹੁਣ ਦਾਖਲਾ ਕਿਵੇਂ ਮਿਲਦਾ, ਉਹ ਵੀ ਆਪਾਂ ਗੱਲਬਾਤ ਕਰਾਂਗੇ। ਸੋ ਰਜੇ I hope ਤੁਹਾਨੂੰ ਆਹ ਵਾਲੀ ਚੀਜ਼ ਕਲੀਅਰ ਹੋਏਗੀ। ਆਹ ਮੈਂਨੇ ਲਿਖਿਆ ਤਲਵਾੜਾ, ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਇੱਕ ਸ਼ਹਿਰ ਹੈ ਤਲਵਾੜਾ, ਉੱਥੇ ਮੈਰੀਟੋਰੀਅਸ ਸਕੂਲ ਹੈ। ਔਰ ਜਿਹੜਾ ਮੋਹਾਲੀ ਵਾਲਾ ਮੈਰੀਟੋਰੀਅਸ ਸਕੂਲ ਹੈ ਜੀ, ਉਹਨੂੰ ਮਤਲਬ ਮੋਹਾਲੀ ਨੂੰ ਐਸ ਏ ਐਸ ਨਗਰ ਵੀ ਬੋਲ ਦਿੰਦੇ ਆ, ਯਾਨੀ ਕਿ ਸਾਹਿਬਜ਼ਾਦਾ ਅਜੀਤ ਸਿੰਘ ਨਗਰ। ਸੋ ਤੁਸੀਂ ਮੈਪ ਤੋਂ ਜਿਹੜਾ ਹੈਗਾ ਲੋਕੇਸ਼ਨਸ ਦੇ ਅਕੋਰਡਿੰਗ ਦੇਖ ਸਕਦੇ ਹੋ। ਹੁਣ ਚੱਲਦੇ ਆ ਜੀ ਨੈਕਸਟ ਸਲਾਈਡ ਤੇ। ਸੋ ਰਾਜੇ ਇੱਥੇ ਤੁਹਾਨੂੰ ਦਿਖ ਰਿਹਾ ਏ ਕਿ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਆਮ ਤੌਰ ਤੇ ਦੋ ਕਲਾਸਾਂ ਦੇ ਵਿੱਚ ਜਿਹੜੀ ਹੈਗੀ ਆ ਐਡਮਿਸ਼ਨ ਲਈ ਜਾਂਦੀ ਹੈ। ਇੱਕ ਤਾਂ ਨੌਵੀਂ ਕਲਾਸ ਦੇ ਵਿੱਚ ਦਾਖਲਾ ਲਿਆ ਜਾਂਦਾ ਹੈ ਔਰ ਇੱਕ ਗਿਆਰ੍ਹਵੀਂ ਕਲਾਸ ਦੇ ਵਿੱਚ ਦਾਖਲਾ ਲਿਆ ਜਾਂਦਾ ਹੈ। ਨੌਵੀਂ ਕਲਾਸ ਦੇ ਵਿੱਚ ਯਾਨੀ ਕਿ ਤੁਹਾਨੂੰ ਨੌਵੀਂ ਤੇ ਦਸਵੀਂ ਕਲਾਸ ਕਰਵਾਈ ਜਾਂਦੀ ਹੈ, ਤੇ ਗਿਆਰ੍ਹਵੀਂ 'ਚ ਜਿਹੜੇ ਬੱਚੇ ਦਾਖਲਾ ਲੈ ਕੇ ਜਾਂਦੇ ਆ, ਉਹਨਾਂ ਨੂੰ ਗਿਆਰ੍ਹਵੀਂ ਤੇ ਬਾਰ੍ਹਵੀਂ ਕਲਾਸ ਕਰਵਾਈ ਜਾਂਦੀ ਹੈ, ਯਾਨੀ ਕਿ ਦੋ ਸਾਲ ਦਾ ਪੂਰਾ ਪ੍ਰੋਸੈਸ ਹੈ। ਯਾਨੀ ਇੱਦਾਂ ਨਹੀਂ ਹੈ ਕਿ ਸਾਡੀ ਗਾਹਾਂ ਗ੍ਰੈਜੂਏਸ਼ਨ ਵਗੈਰਾ ਵੀ ਮੈਰੀਟੋਰੀਅਸ ਸਕੂਲਾਂ 'ਚ ਹੁੰਦੀ ਹੈ, ਨਹੀਂ, ਸਿਰਫ ਇਲੈਵਨਥ, ਟਵੈਲਥ ਔਰ ਇੱਕ ਨਾਈਨਥ ਐਂਡ ਟੈਂਥ। ਤੁਹਾਨੂੰ ਸਭ ਤੋਂ ਪਹਿਲਾਂ ਮੈਂ ਨਾਈਨਥ ਨਾਈਨਥ ਐਂਡ ਟੈਂਥ ਵਾਲੀ ਚੀਜ਼ ਕਲੀਅਰ ਕਰਦਾ। ਜਿਹੜੇ ਮੈਂ ਉੱਪਰ ਤੁਹਾਨੂੰ ਆਹ ਰਜੇ ਮੈਰੀਟੋਰੀਅਸ ਸਕੂਲ ਕਰਾ ਕੇ ਹਟੀ ਹਾਂ ਦਸ, ਉਹਨਾਂ ਦੇ ਵਿੱਚੋਂ ਸਿਰਫ ਇੱਕੋ ਹੀ ਮੈਰੀਟੋਰੀਅਸ ਸਕੂਲ ਇੱਦਾਂ ਦਾ ਜਿੱਥੇ ਨੌਵੀਂ ਦੇ ਵਿੱਚ ਦਾਖਲਾ ਲਿਆ ਜਾਂਦਾ ਹੈ ਔਰ ਸਿਰਫ ਔਰ ਸਿਰਫ ਕੁੜੀਆਂ ਵਾਸਤੇ ਹੈ। ਯਾਨੀ ਕਿ ਜਿਹੜਾ ਨੌਵੀਂ ਕਲਾਸ ਦੇ ਵਿੱਚ ਦਾਖਲਾ ਹੈ ਜੀ, ਸਿਰਫ ਔਰ ਸਿਰਫ ਕੁੜੀਆਂ ਵਾਸਤੇ ਹੈ ਔਰ ਸਿਰਫ ਔਰ ਸਿਰਫ ਪੰਜਾਹ ਸੀਟਾਂ ਹੁੰਦੀਆਂ ਨੇ, ਠੀਕ ਹੈ ਜੀ। ਦੇਖੋ, ਮੈਂ ਪਹਿਲਾਂ ਕਹਿ ਚੁੱਕੀ ਹਾਂ ਰਾਜੇ ਕਿ ਜਿਹੜੇ ਮੈਰੀਟੋਰੀਅਸ ਸਕੂਲ ਨੇ ਮੇਨ ਉਹ ਗਿਆਰ੍ਹਵੀਂ ਦੇ ਬੱਚਿਆਂ ਦੇ ਲਈ ਬਣਾਏ ਗਏ ਸੀ। ਇਹ ਤਾਂ ਫਿਰ ਬਾਅਦ ਚੋਂ ਜਿਹੜਾ ਤਲਵਾੜਾ ਹੈ, ਉੱਥੇ ਨੌਵੀਂ ਕਲਾਸ ਵੀ ਇਹਨਾਂ ਨੇ ਸ਼ੁਰੂ ਕਰਤੀ, ਔਰ ਜਿਹੜਾ ਤਲਵਾੜਾ ਵਾਲਾ ਸਕੂਲ ਹੈ ਉਹ ਇਕਲੌਤਾ ਸਕੂਲ ਹੈ ਜਿੱਥੇ ਸਿਰਫ ਔਰ ਸਿਰਫ ਕੁੜੀਆਂ ਨੇ। ਬਾਕੀ ਸਾਰੇ ਜਿਹੜੇ ਮੈਰੀਟੋਰੀਅਸ ਸਕੂਲ ਨੇ ਉਹ ਕੋਇਡ ਨੇ, ਯਾਨੀ ਕਿ ਉੱਥੇ ਮੁੰਡੇ ਵੀ ਨੇ ਤੇ ਉੱਥੇ ਕੁੜੀਆਂ ਵੀ ਨੇ। ਕਲੀਅਰ ਹੈ ਜੀ?
ਸੋ I hope ਨੌਵੀਂ ਵਾਲੇ ਬੱਚਿਆਂ ਨੂੰ ਸਾਰਾ ਕੁਝ ਕਲੀਅਰ ਹੋ ਗਿਆ ਹੋਵੇਗਾ। ਹੁਣ ਰਜੇ ਮੇਨ ਗੱਲ ਕਰਦੇ ਹਾਂ ਆਪਾਂ ਗਿਆਰ੍ਹਵੀਂ ਜਮਾਤ ਦੀ, ਤਾਂ ਜਿਹੜੇ ਮੈਂ ਤੁਹਾਨੂੰ ਦਸ ਸਕੂਲ ਗਿਣਾਏ ਨੇ, ਹਰੇਕ ਸਕੂਲ ਦੇ ਵਿੱਚ ਰਜੇ ਉਹਨਾਂ ਦਸਾਂ ਦੇ ਦਸ ਸਕੂਲਾਂ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਪੜ੍ਹਾਈ ਕਰਵਾਈ ਜਾਂਦੀ ਹੈ। ਸੋ ਅਗੇਨ ਤੁਹਾਨੂੰ ਆ ਦਿਖਾ ਦਿੱਤਾ ਗਿਆ ਕਿ ਇਹਨਾਂ ਸਾਰੇ ਦਸ ਸਕੂਲਾਂ ਦੇ ਵਿੱਚ ਗਿਆਰ੍ਹਵੀਂ ਕਲਾਸ ਦੇ ਵਿੱਚ ਦਾਖਲਾ ਮਿਲਦਾ ਹੈ ਔਰ ਸਿਰਫ ਤਲਵਾੜਾ ਸਕੂਲ ਇਦਾਂ ਦਾ ਜਿੱਥੇ ਨੌਵੀਂ ਦੇ ਵਿੱਚ ਵੀ ਦਾਖਲਾ ਮਿਲਦਾ ਹੈ। ਚਲੋ ਜੀ, ਹੁਣ ਰਜੇ ਗੱਲਾਂ ਕਰਦੇ ਹਾਂ ਕੁਝ ਇੰਪੋਰਟੈਂਟ, ਕੁਝ ਕਾਫੀ ਇੰਪੋਰਟੈਂਟ ਪੁਆਇੰਟਸ ਆਪਾਂ ਡਿਸਕਸ ਕਰਾਂਗੇ, ਸੋ that ਤੁਹਾਡੇ ਜਿਹੜੇ ਥੋੜੇ ਬਹੁਤੇ ਡਾਊਟਸ ਵਗੈਰਾ ਨੇ, ਥੋੜੇ ਬਹੁਤੇ ਤਾਂ ਕਿ ਫਿਲਹਾਲ ਤਾਂ ਤੁਸੀਂ ਜਾਣਕਾਰੀ ਲੈਣ ਹੀ ਜਾ ਰਹੇ ਹੋ, ਅਗਰ ਡਾਊਟਸ ਵਗੈਰਾ ਹੋਏ ਤਾਂ ਉਸ ਤੋਂ ਬਾਅਦ ਤੁਸੀਂ ਕਮੈਂਟ ਸੈਕਸ਼ਨ 'ਚ ਦੱਸ ਦਿਓ। ਸਭ ਤੋਂ ਪਹਿਲਾਂ ਰਜੇ ਗੱਲ ਕਰੀਏ ਤਾਂ ਜਿਹੜੀਆਂ ਟੋਟਲ ਸੀਟਾਂ ਹੁੰਦੀਆਂ ਨੇ ਉਹ ਕਿੰਨੀਆਂ ਹੁੰਦੀਆਂ ਨੇ ਜੀ? ਚਾਰ ਹਜ਼ਾਰ ਛੇ ਸੌ। ਜਿਹੜੇ ਵੀ ਤੁਸੀਂ ਆਹ ਉੱਪਰ ਮੈਰੀਟੋਰੀਅਸ ਸਕੂਲ ਦੇਖ ਕੇ ਆਏ ਹੋ, ਇਹ ਗਿਆਰਾਂ ਦੇ ਮੈਰੀਟੋਰੀਅਸ ਸਕੂਲ, ਕੁੱਲ ਮਿਲਾ ਕੇ ਸਾਰੇ ਸਾਰਿਆਂ ਦੇ ਵਿੱਚ ਕਿੰਨੀਆਂ ਸੀਟਾਂ ਹੁੰਦੀਆਂ ਨੇ ਜੀ? ਚਾਰ ਹਜ਼ਾਰ ਛੇ ਸੌ ਸੀਟਾਂ ਤੁਹਾਨੂੰ ਇਹ ਮਿਲਦੀਆਂ ਨੇ। ਉਸ ਤੋਂ ਬਾਅਦ ਰਜੇ ਨੈਕਸਟ ਗੱਲ ਕਰੀਏ ਕਿਹੜੇ ਕਿਹੜੇ ਸਕੂਲਾਂ ਦੇ ਬੱਚੇ ਇਹ ਜਿਹੜਾ ਹੈਗਾ ਮੈਰੀਟੋਰੀਅਸ ਸਕੂਲਾਂ 'ਚ ਜਾ ਸਕਦੇ ਆ। ਸਭ ਤੋਂ ਪਹਿਲਾਂ ਤਾਂ ਗਵਰਨਮੈਂਟ ਸਕੂਲ ਦੇ ਬੱਚੇ, ਯਾਨੀ ਜਿਹੜੇ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਆ, ਐਟ ਅ ਟਾਈਮ ਤੁਸੀਂ ਜਿਹੜੇ ਬੱਚੇ ਦਸਵੀਂ ਕਲਾਸ ਦੇ ਪੇਪਰ ਦਓਗੇ, ਤੁਸੀਂ ਇਹਨਾਂ ਸਕੂਲਾਂ ਦੇ ਵਿੱਚ ਜਾ ਸਕਦੇ ਹੋ, ਕੋਈ ਰੋਕ ਟੋਕ ਨਹੀਂ ਹੈ। ਦੂਸਰਾ ਰਜੇ ਹੈਗਾ ਦਸਮੇਸ਼ ਗਰਲਜ਼ ਸੀਨੀਅਰ ਸੈਕੰਡਰੀ ਸਕੂਲ, ਪਿੰਡ ਬਾਦਲ, ਤਲਵੰਡੀ ਸਾਬੋ, ਜਿਹੜਾ ਬਠਿੰਡਾ ਦੇ ਅੰਦਰ ਆਉਂਦੇ, ਔਰ ਕੋਟਲਾ ਸੁਲਤਾਨ ਅੰਮ੍ਰਿਤਸਰ ਸਾਹਿਬ ਦੇ ਅੰਦਰ। ਜਿਹੜੇ ਆਹ ਤਿੰਨ ਪਿੰਡ ਜਾਂ ਸ਼ਹਿਰ ਨੇ, ਇੱਥੇ ਜਿਹੜੇ ਦਸ਼ਮੇਸ਼ ਗਰਲਜ਼ ਸੀਨੀਅਰ ਸੈਕੰਡਰੀ ਸਕੂਲ ਨੇ, ਇਹਨਾਂ ਸਕੂਲਾਂ ਦੀਆਂ ਜਿਹੜੀਆਂ ਲੜਕੀਆਂ ਨੇ ਉਹ ਇਹਨਾਂ ਸਕੂਲਾਂ ਦੇ ਵਿੱਚ ਯਾਨੀ ਮੈਰੀਟੋਰੀਅਸ ਸਕੂਲਾਂ 'ਚ ਦਾਖਲਾ ਪ੍ਰਾਪਤ ਕਰ ਸਕਦੀਆਂ ਨੇ। ਔਰ ਉਸ ਤੋਂ ਬਾਅਦ ਰਜੇ ਆਦਰਸ਼ ਤੇ ਮਾਡਲ ਸਕੂਲ, ਇਹ ਸਕੂਲ ਜਿਹੜੇ ਹੈਗੇ ਨੇ ਜਾਂ ਤਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅੰਡਰ ਆਉਣੇ ਚਾਹੀਦੇ ਜਾਂ ਫਿਰ ਟ੍ਰਿਪਲ ਪੀ ਮੋਡ ਦੇ ਅੰਦਰ ਜਿਹੜੇ ਆਉਂਦੇ ਨੇ। ਆਦਰਸ਼ ਤੇ ਮਾਡਲ ਸਕੂਲਾਂ ਦੇ ਬੱਚੇ ਜਿਹੜੇ ਹੈਗੇ ਨੇ ਉਹ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਦਾਖਲੇ ਲਈ ਅਪਲਾਈ ਕਰ ਸਕਦੇ ਨੇ। ਉਸ ਤੋਂ ਬਾਅਦ ਰਾਜੇ ਕੋਈ ਹੁੰਦੇ ਨੇ ਨਾ ਜਿਵੇਂ ਗਵਰਨਮੈਂਟ ਏਡਡ ਸਕੂਲ ਹੋ ਗਏ, ਯਾਨੀ ਸਰਕਾਰ ਤੋਂ ਮਾਨਤਾ ਪ੍ਰਾਪਤ ਸਕੂਲ, ਠੀਕ ਹੈ, ਜਾਂ ਫਿਰ ਉਹ ਪ੍ਰਾਈਵੇਟ ਸਕੂਲ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅੰਦਰ ਆਉਂਦੇ ਨੇ, ਉਹ ਵੀ ਜਿਹੜੇ ਹੈਗੇ ਨੇ ਉਹਨਾਂ ਸਕੂਲਾਂ ਦੇ ਬੱਚੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਦਾਖਲੇ ਲਈ ਅਪਲਾਈ ਕਰ ਸਕਦੇ ਨੇ। ਪਰ ਤੁਹਾਨੂੰ ਦੱਸ ਦਈਏ ਕਿ ਜਿਹੜਾ ਆਹ ਮੈਨੇ ਯੈਲੋ ਕਲਰ ਨਾਲ ਹਾਈਲਾਈਟ ਕੀਤਾ, ਇਹ ਬੱਚੇ ਰਿਜ਼ਰਵੇਸ਼ਨ ਦੇ ਅੰਡਰ ਆਉਂਦੇ ਨੇ। ਅਗਰ ਇਹਨਾਂ ਦੇ ਕੋਲੇ ਇੱਕ ਆਟਾ ਦਾਲ ਸਕੀਮ ਹੈਗੀ ਹੈ, ਯਾਨੀ ਇਹਨਾਂ ਦੇ ਕੋਲੇ ਕੋਈ ਸਮਾਰਟ ਕਾਰਡ ਹੋਲਡਰ ਨੇ, ਤਾਂ ਹੀ ਇਹ ਬੱਚੇ ਅਪਲਾਈ ਕਰ ਸਕਦੇ ਆ। ਇੱਕ ਰਾਜੇ ਆਟਾ ਦਾਲ ਸਕੀਮ ਕਾਰਡ ਹੁੰਦੀ ਹੈ, ਉਹਦੇ ਵਿੱਚ ਮਤਲਬ ਆਟਾ ਦਾਲ ਸ਼ਾਇਦ ਮਤਲਬ ਮਿਲਦਾ ਹੁੰਦਾ। ਅਗਰ ਤੁਹਾਡੇ ਕੋਲੇ ਉਹ ਕਾਰਡ ਹੈਗਾ ਤਾਂ ਤੁਸੀਂ ਜਿਹੜਾ ਹੈਗਾ ਇਹਨਾਂ ਸਕੂਲਾਂ ਦੇ ਵਿੱਚ ਜਾ ਸਕਦੇ ਹੋ। ਪਰ ਬਾਕੀ ਜਿਹੜੇ ਮੈंने ਉੱਪਰ ਬੋਲਿਆ, ਇਹਨਾਂ ਦੇ ਲਈ ਕੋਈ ਸ਼ਰਤ ਨਹੀਂ ਹੈ, ਇਹ ਤਾਂ ਆਪਾਂ ਜਾ ਹੀ ਸਕਦੇ ਹਾਂ, because ਇਹ ਸਕੂਲ ਬਣਾਏ ਹੀ ਸਰਕਾਰੀ ਸਕੂਲਾਂ ਦੇ ਬੱਚਿਆਂ ਲਈ ਗਏ ਨੇ ਜਿਹੜੇ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਅੰਦਰ ਪੜ੍ਹਦੇ ਨੇ। ਦੇਖੋ, ਇਹ ਗੱਲਾਂ ਦੱਸਣੀਆਂ ਜ਼ਰੂਰੀ ਨੇ, ਇਸ ਲਈ ਜ਼ਰੂਰੀ ਨੇ ਕਿਉਂਕਿ ਬੱਚਿਆਂ ਨੂੰ ਐਂਡ ਟਾਈਮ ਤੱਕ ਜਾਂਦੇ ਜਾਂਦੇ ਇਹ ਗੱਲਾਂ ਕਲੀਅਰ ਹੀ ਨਹੀਂ ਹੁੰਦੀਆਂ ਕਿ ਕੌਣ-ਕੌਣ ਅਪਲਾਈ ਕਰ ਸਕਦਾ ਹੈ। ਇਸ ਚੱਕਰ ਦੇ ਵਿੱਚ ਬੱਚੇ ਮੈਰੀਟੋਰੀਅਸ ਸਕੂਲਾਂ 'ਚ ਜਾਣ ਦਾ ਇੱਕ ਸੁਨਹਿਰੀ ਮੌਕਾ ਖੋ ਦਿੰਦੇ ਨੇ। ਸੋ ਇਸ ਲਈ ਇਸ ਪੂਰੀ ਦੀ ਪੂਰੀ ਕਲਾਸ ਦੇ ਵਿੱਚ ਤੁਹਾਨੂੰ ਹਰੇਕ ਚੀਜ਼ ਪਤਾ ਚੱਲੇਗੀ। ਅਗਰ ਕੋਈ ਪੁਆਇੰਟ ਤੁਹਾਡੇ ਮਨ 'ਚ ਰਹਿ ਗਿਆ ਤਾਂ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸ ਦਿਓ। ਫਿਰ ਰਜੇ ਨੈਕਸਟ ਗੱਲ ਕਰੀਏ ਜੀ, ਇਲੈਵਨਥ ਦੇ ਵਿੱਚ ਐਡਮਿਸ਼ਨ ਦੇ ਲਈ ਜਿਹੜੇ ਬੱਚੇ ਜਨਰਲ ਕੈਟਾਗਰੀ ਤੋਂ ਬਿਲੋਂਗ ਕਰਦੇ ਆ, ਉਹਨਾਂ ਦੇ ਦਸਵੀਂ 'ਚ ਸੱਤਰ ਪ੍ਰਤੀਸ਼ਤ ਨੰਬਰ ਬਣਨੇ ਚਾਹੀਦੇ ਨੇ, ਔਰ ਜਿਹੜੇ ਬੱਚੇ S C S T category ਤੋਂ ਬਿਲੋਂਗ ਕਰਦੇ ਆ, ਉਹਨਾਂ ਦੇ ਦਸਵੀਂ ਕਲਾਸ ਦੇ ਵਿੱਚ ਪੈਂਹਠ ਪ੍ਰਤੀਸ਼ਤ ਨੰਬਰ ਬਣਨੇ ਚਾਹੀਦੇ ਨੇ। ਔਰ ਜਿਹੜਾ ਮੈंने ਨਾਈਨਥ ਕਲਾਸ ਦੇ ਵਿੱਚ ਦੱਸਿਆ ਸੀ, ਯਾਨੀ ਜਿਹੜਾ ਤਲਵਾੜਾ ਵਾਲਾ ਮੈਰੀਟੋਰੀਅਸ ਸਕੂਲ ਹੈ, ਉੱਥੇ ਬੱਚਿਆਂ ਦੇ ਲਈ ਸ਼ਰਤ ਇਹ ਹੈ ਕਿ ਉਹ ਅੱਠਵੀਂ ਮਤਲਬ ਉਹਨਾਂ ਨੇ ਪਾਸ ਕੀਤੀ ਹੋਵੇ ਪੰਜਾਬ ਸਕੂਲ ਸਿੱਖਿਆ ਬੋਰਡ ਤੋਂ, ਠੀਕ ਹੈ ਜੀ। ਸੋ ਮੇਨ ਇਲੈਵਨਥ ਦਾ ਇਸ ਲਈ ਆਪਾਂ ਮੇਨ ਟਾਰਗੇਟ ਇਲੈਵਨਥ ਕਲਾਸ ਲਈ ਕਰਾਂਗੇ, ਯਾਨੀ ਜਿਹੜੇ ਬੱਚੇ ਦਸਵੀਂ ਕਲਾਸ 'ਚ ਤੁਸੀਂ ਐਟ ਅ ਟਾਈਮ ਪੜ੍ਹ ਰਹੇ ਹੋ, ਉਹਨਾਂ ਨੂੰ ਮੈਂ ਮੇਨ ਟਾਰਗੇਟ ਕਰ ਰਹੀ ਹਾਂ। ਤੁਹਾਡੇ ਦਸਵੀਂ ਚੋਂ ਸੱਤਰ ਪ੍ਰਤੀਸ਼ਤ ਬਣਨੇ ਚਾਹੀਦੇ ਨੇ ਔਰ ਤੁਹਾਡੇ ਜਿਹੜੇ ਐਸ ਸੀ ਐਸ ਟੀ ਬੱਚੇ ਆ, ਉਹਨਾਂ ਦੇ ਪੈਂਹਠ ਪ੍ਰਤੀਸ਼ਤ। ਇੱਕ ਰਾਜੇ ਬੀ ਸੀ ਵਾਲੇ ਬੱਚੇ ਬਚ ਜਾਂਦੇ ਆ ਔਰ ਇੱਕ ਓ ਬੀ ਸੀ ਕੈਟਾਗਰੀ ਵਾਲੇ ਬੱਚੇ ਬਚ ਜਾਂਦੇ ਆ। ਸੋ ਰਾਜੇ ਤੁਸੀਂ ਵੀ ਜਿਹੜਾ ਹੈਗਾ ਆਪਣੇ ਆਪ ਨੂੰ ਇਸ ਜਨਰਲ ਕੈਟਾਗਰੀ 'ਚ ਲੈ ਕੇ ਚੱਲਿਓ, ਤੁਸੀਂ ਵੀ ਸੱਤਰ ਪ੍ਰਤੀਸ਼ਤ ਲੈਣੇ ਆ। ਹੁਣ ਇਹਦਾ ਮਤਲਬ ਇਹ ਨਹੀਂ ਆ ਕਿ ਜਿਹੜੇ ਬੱਚੇ ਐਸ ਸੀ ਐਸ ਟੀ ਆ ਉਹ ਪੈਂਹਠ ਤੇ ਰੁਕ ਜਾਣਗੇ। ਨੰਬਰ ਤੁਸੀਂ ਆਪਣੇ ਵੱਲੋਂ ਪੂਰੇ ਬੈਸਟ ਲੈਣੇ ਆ, ਅੱਸੀ ਪਰਸੈਂਟ, ਨੱਬੇ ਪਰਸੈਂਟ, ਜਿੰਨੇ ਵੀ ਤੁਸੀਂ ਲੈ ਸਕੋ ਓਨੇ ਲੈਣ ਦੀ ਕੋਸ਼ਿਸ਼ ਕਰਨੀ ਹੈ। ਬਟ ਆਹ ਇੱਕ ਮੇਨ ਤੁਹਾਡੀ ਜਨਰਲ ਨੌਲੇਜ ਲਈ ਦੱਸਤਾ ਕਿ ਭਾਈ ਇੰਨਾ ਇੰਨਾ ਜ਼ਰੂਰੀ ਹੈ। ਉਸ ਤੋਂ ਬਾਅਦ ਰਾਜੇ ਗੱਲ ਕਰੀਏ ਰਿਜ਼ਰਵੇਸ਼ਨ ਦੀ, ਤਾਂ ਸਭ ਤੋਂ ਪਹਿਲਾਂ ਰਾਜੇ ਮੈਂ ਤੁਹਾਨੂੰ ਦੱਸ ਚੁੱਕੀ ਹਾਂ, ਸਰਕਾਰੀ ਸਹਾਇਤਾ ਪ੍ਰਾਪਤ ਸਕੂਲ ਤੇ ਜਿਹੜੇ ਪ੍ਰਾਈਵੇਟ ਸਕੂਲ ਜਿਨ੍ਹਾਂ ਨੂੰ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਨਾਲ ਜਿਹੜੇ ਐਫੀਲੀਏਟਡ ਨੇ, ਉਹਨਾਂ ਨੂੰ ਦਸ ਪਰਸੈਂਟ ਰਿਜ਼ਰਵੇਸ਼ਨ ਮਿਲਦੀ ਹੈ, ਜਿਨ੍ਹਾਂ ਕੋਲੇ ਆਟਾ ਦਾਲ ਸਕੀਮ ਹੁੰਦੀ ਹੈ, ਠੀਕ ਹੈ, ਇਹ ਕਾਰਡ ਹੁੰਦਾ। ਦੂਸਰੇ ਨੰਬਰ ਤੇ ਰਾਜੇ ਜਿਹੜੀ ਡਿਸੇਬਲ ਕੈਂਡੀਡੇਟ ਹੁੰਦੇ ਆ, ਯਾਨੀ ਜਿਹੜੇ ਵਿਕਲਾਂਗ ਬੱਚੇ ਹੁੰਦੇ ਆ, ਉਹਨਾਂ ਨੂੰ ਵੀ ਰਿਜ਼ਰਵੇਸ਼ਨ ਦਿੱਤੀ ਜਾਂਦੀ ਹੈ। ਉਹਨਾਂ ਨੂੰ ਰਜੇ ਪਰ ਸ਼ਰਤ ਇਹ ਹੈ ਕਿ ਜਿਹੜੀ ਉਹਨਾਂ ਦੀ ਵਿਕਲਾਂਗਤਾ ਹੈ, ਜਿਹੜੀ ਡਿਸੇਬਿਲਿਟੀ ਹੈ, ਉਹ ਚਾਲੀ ਪ੍ਰਤੀਸ਼ਤ ਜਾਂ ਇਸ ਤੋਂ ਜ਼ਿਆਦਾ ਹੋਵੇ, ਤਾਂ ਹੀ ਉਹਨਾਂ ਨੂੰ ਡਿਸੇਬਲ ਕੈਂਡੀਡੇਟ ਮੰਨ ਕੇ, ਡਿਸੇਬਲ ਸਟੂਡੈਂਟ ਮੰਨ ਕੇ ਤਾਂ ਹੀ ਉਹਨਾਂ ਨੂੰ ਜਿਹੜਾ ਹੈਗਾ ਇਸ ਰਿਜ਼ਰਵੇਸ਼ਨ ਕੋਟੇ ਦੇ ਅੰਦਰ ਰੱਖਿਆ ਜਾਏਗਾ। ਤੀਸਰੀ ਰਿਜ਼ਰਵੇਸ਼ਨ ਰਜੇ ਡਬਲਿਊ ਐਚ ਐਚ ਨੂੰ ਮਿਲਦੀ ਹੈ। ਡਬਲਿਊ ਐਚ ਐਚ ਕੌਣ ਹੁੰਦੀ ਹੈ? Woman headed household. ਇਹ ਸਿਰਫ ਰਿਜ਼ਰਵੇਸ਼ਨ ਜਿਹੜੀ ਹੈਗੀ ਸਿਰਫ ਕੁੜੀਆਂ ਨੂੰ ਮਿਲਦੀ ਹੈ ਔਰ ਇਹ ਰਿਜ਼ਰਵੇਸ਼ਨ ਵੀਹ ਪ੍ਰਤੀਸ਼ਤ ਹੈ। ਹੁਣ ਸਮਝੋ ਡਬਲਿਊ ਐਚ ਐਚ ਕੀ ਹੁੰਦਾ ਹੈ ਰਜੇ? ਉਹ ਪਰਿਵਾਰ ਜਿਨ੍ਹਾਂ ਦੀ ਜਿਹੜੀ ਮੁਖੀ ਹੈ ਦਾਦੀ ਹੈ ਜਾਂ ਫਿਰ ਵੱਡੀ ਭੈਣ ਹੈ, ਕਿਸ ਸੂਰਤ ਦੇ ਵਿੱਚ? ਅਗਰ ਬੱਚੇ ਦੇ ਮੰਮੀ ਪਾਪਾ ਨਹੀਂ ਹੈਗੇ। ਸੋ that means ਅਗਰ ਤੁਸੀਂ ਇਦਾਂ ਦੇ ਸਟੂਡੈਂਟ ਹੋ ਜਿਨ੍ਹਾਂ ਦੇ ਪੇਰੈਂਟਸ ਜਿਹੜੇ ਹੈਗੇ ਆ ਉਹਨਾਂ ਦੀ ਡੈਥ ਹੋਈ ਹੋਈ ਹੈ ਔਰ ਤੁਹਾਡੀ ਸਾਂਭ ਸੰਭਾਲ ਤੁਹਾਡੇ ਦਾਦੀ ਜਾਂ ਤੁਹਾਡੇ ਵੱਡੀ ਭੈਣ ਕਰਦੀ ਹੈ, ਤਾਂ ਤੁਸੀਂ ਇਸ ਰਿਜ਼ਰਵੇਸ਼ਨ ਦੇ ਅੰਡਰ ਆਉਣੇ ਹੋ, ਠੀਕ ਹੈ। ਦੂਸਰਾ ਕੇਸ ਰਾਜੇ ਤੁਹਾਡੀ ਮਤਲਬ ਸਿਰਫ ਤੁਹਾਡੇ ਮੰਮੀ ਨੇ ਜਾਂ ਤਾਂ ਤੁਹਾਡੇ ਫਾਦਰ ਸਾਹਿਬ ਦੀ ਡੈਥ ਹੋਈ ਹੋਈ ਹੈ ਜਾਂ ਫਿਰ ਉਹਨਾਂ ਦਾ ਡਾਈਵੋਰਸ ਹੋਇਆ ਹੋਇਆ ਹੈ ਜਾਂ ਫਿਰ ਤੁਹਾਡੇ ਫਾਦਰ ਸਾਹਿਬ ਜਿਹੜੇ ਹੈਗੇ ਨੇ ਵਿਕਲਾਂਗ ਨੇ, ਯਾਨੀ ਉਹ ਇੰਨਾ ਕੰਮ ਨਹੀਂ ਕਰ ਸਕਦੇ ਵੀ ਤੁਹਾਡੇ ਘਰ ਦਾ ਖਰਚਾ ਪਾਣੀ ਚੱਕ ਸਕਣ, ਜਾਂ ਫਿਰ ਕਈ ਵਾਰੀ ਹੁੰਦਾ ਨਾ ਗੁੰਮਸ਼ੁਦਾ ਲੋਕ ਹੋ ਜਾਂਦੇ ਨੇ। ਸੋ ਅਗਰ ਤੁਹਾਡੇ ਫਾਦਰ ਸਾਹਿਬ ਇਦਾਂ ਦੀ ਕੋਈ ਕੇਸ ਹੈ, ਮਤਲਬ ਜਿੱਥੇ ਕਿਸੇ ਬੱਚੀ ਦੇ ਫਾਦਰ ਸਾਹਿਬ ਗੁੰਮਸ਼ੁਦਾ ਨੇ, ਤਕਰੀਬਨ ਸੱਤ ਸਾਲ ਹੋ ਗਏ, ਜਿਨ੍ਹਾਂ ਦਾ ਕੁਝ ਪਤਾ ਹੀ ਨਹੀਂ ਹੈ, ਸੋ ਉਹ ਵੀ ਇਸ ਰਿਜ਼ਰਵੇਸ਼ਨ ਦੇ ਅੰਡਰ ਆਉਂਦੇ ਨੇ। ਸੋ ਇਹ ਤਿੰਨ ਰਿਜ਼ਰਵੇਸ਼ਨ ਮਿਲਦੀ ਹੈ, ਇਸ ਤੋਂ ਇਲਾਵਾ ਕੋਈ ਰਿਜ਼ਰਵੇਸ਼ਨ ਨਹੀਂ ਮਿਲਦੀ। ਕੋਈ ਮਤਲਬ ਇੱਥੇ ਇਹ ਨਹੀਂ ਹੈ ਕਿ ਜਿਹੜੇ ਬੱਚੇ S C S T caste ਤੋਂ ਬਿਲੋਂਗ ਕਰਦੇ ਆ ਉਹਨਾਂ ਨੂੰ ਘੱਟ ਨੰਬਰਾਂ ਤੇ ਚੱਕਿਆ ਜਾਏਗਾ, ਨਹੀਂ, ਬਾਕੀ ਸਾਰਿਆਂ ਦੀ ਕੱਟ ਆਫ ਓਨੀ ਹੀ ਮੰਨੀ ਜਾਂਦੀ ਹੈ, ਸਿਰਫ ਆਹ ਤਿੰਨ ਕੈਟਾਗਰੀਜ਼ ਦੇ ਬੱਚਿਆਂ ਨੂੰ ਰਿਜ਼ਰਵੇਸ਼ਨ ਮਿਲਦੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਰਾਜੇ ਗੱਲ ਕਰੀਏ ਤੁਹਾਡਾ ਸਿਲੈਕਸ਼ਨ ਪ੍ਰੋਸੈਸ ਕੰਪਲੀਟਲੀ ਜਿਹੜਾ ਹੈਗਾ ਮੈਰਿਟ ਬੇਸਡ ਹੁੰਦਾ, ਯਾਨੀ ਕਿ ਮੈਰਿਟ ਚੜ੍ਹਦੀ ਹੈ। ਅਗਰ ਤੁਸੀਂ ਇਸ ਮੈਰਿਟ 'ਚ ਆ ਜਾਂਦੇ ਹੋ ਤਾਂ ਤੁਸੀਂ ਇਹਨਾਂ ਸਕੂਲਾਂ ਦੇ ਵਿੱਚ ਜਾ ਸਕਦੇ ਹੋ। ਹੁਣ ਇਹ ਮੈਰਿਟ ਦੇ ਵਿੱਚ ਸਾਰਿਆਂ ਨੇ ਆਉਣਾ। ਹੁਣ ਇੱਥੇ ਕੋਈ ਇਹ ਨਹੀਂ ਹੈ ਕਿ ਜਨਰਲ ਲਈ ਅਲੱਗ ਨੰਬਰ ਨੇ, ਐਸ ਸੀ ਐਸ ਟੀ ਬੱਚਿਆਂ ਲਈ ਅਲੱਗ ਨੇ, ਨਹੀਂ, ਪ੍ਰੋਪਰ ਮੈਰਿਟ ਚੜ੍ਹਦੀ ਹੈ, ਠੀਕ ਹੈ ਜੀ। ਸੋ ਰਾਜੇ, ਤੁਹਾਡਾ ਇੱਥੇ ਸੀ ਈ ਟੀ ਲਿਆ ਜਾਂਦਾ। ਸੀ ਈ ਟੀ ਦਾ ਮਤਲਬ ਹੈ ਕਾਮਨ ਐਂਟਰੈਂਸ ਐਂਟਰੈਂਸ ਟੈਸਟ, ਠੀਕ ਹੈ, ਕਾਮਨ ਐਂਟਰੈਂਸ ਟੈਸਟ। ਤੁਹਾਨੂੰ ਦੱਸ ਦਈਏ ਕਿ ਨੌਵੀਂ ਦੇ ਵਿੱਚ ਦਾਖਲੇ ਲਈ ਵੀ ਇਹ ਪੇਪਰ ਲਿਆ ਜਾਂਦਾ ਹੈ ਔਰ ਗਿਆਰ੍ਹਵੀਂ ਚ ਦਾਖਲੇ ਲਈ ਵੀ ਇਹ ਪੇਪਰ ਲਿਆ ਜਾਂਦਾ ਹੈ। ਹੁਣ ਨੌਵੀਂ ਚ ਦਾਖਲਾ ਕਿੰਨਾਂ ਨੂੰ ਚਾਹੀਦਾ? ਜਿਹੜੇ ਬੱਚੇ ਅੱਠਵੀਂ ਚ ਪੜ੍ਹਦੇ ਨੇ ਇਸ ਵਕਤ। ਔਰ ਗਿਆਰ੍ਹਵੀਂ ਚ ਦਾਖਲਾ ਕਿੰਨਾਂ ਨੂੰ ਚਾਹੀਦਾ? ਜਿਹੜੇ ਬੱਚੇ ਇਸ ਇਸ ਟਾਈਮ ਦਸਵੀਂ ਕਲਾਸ ਦੇ ਪੇਪਰ ਦੇਣਗੇ, ਯਾਨੀ ਦਸਵੀਂ ਚ ਪੜ੍ਹ ਰਹੇ ਨੇ, ਠੀਕ ਹੈ, ਉਹਨਾਂ ਨੇ ਇਹ ਸੀ ਈ ਟੀ ਦਾ ਪੇਪਰ ਦੇਣਾ। ਤੁਹਾਨੂੰ ਦੱਸ ਦਈਏ ਰਾਜੇ ਕਿ ਤੁਹਾਡਾ ਇਹ ਜਿਹੜਾ ਪੇਪਰ ਹੈ ਸੌ ਨੰਬਰਾਂ ਦਾ ਹੁੰਦਾ, ਸੌ ਨੰਬਰਾਂ ਦਾ ਹੀ ਨੌਵੀਂ ਕਲਾਸ ਨੂੰ ਆਉਂਦਾ, ਯਾਨੀ ਅੱਠਵੀਂ ਕਲਾਸ ਦੇ ਬੱਚਿਆਂ ਨੂੰ ਆਉਂਦਾ, ਔਰ ਸੌ ਨੰਬਰ ਦਾ ਪੇਪਰ ਹੀ ਦਸਵੀਂ ਜਮਾਤ ਦੇ ਬੱਚਿਆਂ ਨੂੰ ਦੇਣਾ ਪੈਂਦਾ, ਯਾਨੀ ਜਿਨ੍ਹਾਂ ਨੇ ਗਿਆਰ੍ਹਵੀਂ ਚ ਐਡਮਿਸ਼ਨ ਲੈਣੀ ਹੈ, ਠੀਕ ਹੈ। ਤੁਹਾਨੂੰ ਦੱਸ ਦਈਏ ਰਾਜੇ ਕਿ ਤੁਹਾਨੂੰ ਸੌ ਹੀ ਕੁਐਸਚਨ ਪੁੱਛੇ ਜਾਂਦੇ ਨੇ, ਸੌ ਹੀ ਸਵਾਲ ਪੁੱਛੇ ਜਾਂਦੇ ਨੇ। ਹਰੇਕ ਸਵਾਲ ਜਿਹੜਾ ਹੈਗਾ ਇੱਕ ਨੰਬਰ ਦਾ ਹੁੰਦਾ, ਤਾਂ ਇਸ ਹਿਸਾਬ ਨਾਲ ਰਾਜੇ ਆਪਣੇ ਕਿੰਨੇ ਨੰਬਰ ਬਣ ਜਾਂਦੇ ਆ? ਸੌ ਨੰਬਰ ਜਾਂ ਸੌ ਮਾਰਕ ਬਣ ਜਾਂਦੇ ਆ। ਕਲੀਅਰ ਹੈ ਜੀ? Okay, move to the next question. ਉਸ ਤੋਂ ਪਹਿਲਾਂ ਰਾਜੇ ਤੁਹਾਨੂੰ ਮੈਂ ਇੱਕ ਹੋਰ ਚੀਜ਼ ਇੱਥੇ ਛੋਟੀ ਜਿਹੀ ਸਮਝਾ ਦਿੰਨੀ ਆ। ਦੇਖੋ ਜੀ, ਹੁਣ ਆਹ ਸਲਾਈਡ ਬਹੁਤ ਹੀ ਇੰਪੋਰਟੈਂਟ ਹੈ। ਹੁਣ ਰਾਜੇ ਤੁਸੀਂ ਟੈਂਥ ਕਲਾਸ ਦੇ ਵਿੱਚੋਂ, ਟੈਂਥ ਕਲਾਸ ਤੋਂ ਬਾਅਦ ਹੁਣ ਦੇਖੋ, ਇੱਥੇ ਤੱਕ ਤਾਂ ਆਪਾਂ ਸਾਰਿਆਂ ਕੋਲੇ ਆਪਾਂ ਨੇ ਸੇਮ ਸੇਮ ਚੀਜ਼ਾਂ ਪੜ੍ਹੀਆਂ ਨੇ, ਸੇਮ ਸਬਜੈਕਟ ਪੜ੍ਹੇ ਨੇ, ਪਰ ਦਸਵੀਂ ਤੋਂ ਬਾਅਦ ਆਪਣੇ ਕੋਲੇ ਕੀ ਹੁੰਦੀਆਂ ਨੇ? ਆਪਸ਼ਨਾਂ ਹੁੰਦੀਆਂ ਨੇ। ਯਾਨੀ ਦੇਖੋ, ਦਸਵੀਂ ਤੋਂ ਬਾਅਦ ਰਾਜੇ ਮੈਂ ਨਾਨ ਮੈਡੀਕਲ ਰੱਖ ਸਕਦੀ ਹਾਂ, ਠੀਕ ਹੈ। ਨਾਨ ਮੈਡੀਕਲ ਦੇ ਵਿੱਚ ਮੇਰੇ ਕੋਲੇ ਕੀ ਹੋਏਗਾ? ਮੇਰੇ ਕੋਲੇ ਮੈਥ ਹੋਏਗਾ ਤੇ ਔਰ ਮੈਥ ਦੇ ਨਾਲ ਨਾਲ ਇੱਕ ਫਿਜ਼ਿਕਸ ਹੁੰਦਾ ਔਰ ਇੱਕ ਕੈਮਿਸਟਰੀ, ਠੀਕ ਹੈ। ਦੇਖੋ, ਧਿਆਨ ਨਾਲ ਸਮਝੋ ਰਾਜੇ, ਤੁਸੀਂ ਇੱਥੇ ਥੋੜਾ ਜਿਹਾ ਕਨਫਿਊਜ਼ ਹੋ ਸਕਦੇ ਹੋ। ਜਿਵੇਂ ਦਸਵੀਂ ਕਲਾਸ ਦੇ ਵਿੱਚ ਅਸੀਂ ਸਾਇੰਸ ਦੀ ਇੱਕੋ ਹੀ ਬੁੱਕ ਪੜ੍ਹਦੇ ਹਾਂ, ਠੀਕ ਹੈ, ਉਹਦੇ ਵਿੱਚ ਸਾਨੂੰ ਕੁਝ ਚੈਪਟਰ ਜਿਹੜੇ ਹੈਗੇ ਨੇ ਫਿਜ਼ਿਕਸ ਦੇ ਹੁੰਦੇ ਨੇ, ਕੁਝ ਚੈਪਟਰ ਕੈਮਿਸਟਰੀ ਦੇ ਹੁੰਦੇ ਨੇ, ਪਰ ਦਸਵੀਂ ਤੋਂ ਬਾਅਦ ਜਾ ਕੇ ਇਹ ਪੂਰਾ ਸਬਜੈਕਟ ਬਣ ਜਾਂਦੇ ਆ, ਯਾਨੀ ਫਿਜ਼ਿਕਸ ਇੱਕ ਅਲੱਗ ਸਬਜੈਕਟ ਬਣ ਜਾਂਦੀ ਆ, ਕੈਮਿਸਟਰੀ ਯਾਨੀ ਕਿ ਰਸਾਇਣਿਕ ਵਿਗਿਆਨ ਇੱਕ ਅਲੱਗ ਸਬਜੈਕਟ ਬਣ ਜਾਂਦੀ ਹੈ, ਠੀਕ ਹੈ। ਸੋ ਰਾਜੇ ਆਪਾਂ ਨਾਨ ਮੈਡੀਕਲ ਰੱਖ ਸਕਦੇ ਹਾਂ, ਆਪਾਂ ਮੈਡੀਕਲ ਰੱਖ ਸਕਦੇ ਹਾਂ, ਠੀਕ ਹੈ ਜੀ। ਦਸਵੀਂ ਤੋਂ ਬਾਅਦ ਮੈਡੀਕਲ ਰੱਖਦੇ ਨੇ। ਕੁਝ ਬੱਚੇ ਜਿਹੜੇ ਹੈਗੇ ਨੇ ਕਾਮਰਸ ਰੱਖਦੇ ਨੇ, ਠੀਕ ਹੈ ਜੀ, ਯਾਨੀ ਬਿਜ਼ਨਸ ਵਗੈਰਾ ਵਾਲੀ ਸਾਈਡ ਵਾਲੇ। ਕੁਝ ਬੱਚੇ ਰਾਜੇ ਵੋਕੇਸ਼ਨਲ ਰੱਖਦੇ ਨੇ, ਠੀਕ ਹੈ, ਔਰ ਕੁਝ ਬੱਚੇ ਰਾਜੇ ਜਿਹੜਾ ਹੈਗਾ ਆਰਟਸ ਰੱਖਦੇ ਨੇ, ਜਿਹਨੂੰ ਹਿਊਮੈਨਿਟੀਜ਼ ਕਹਿੰਦੇ ਨੇ, ਆਰਟਸ ਜਿਹਨੂੰ ਆਪਾਂ ਹਿਊਮੈਨਿਟੀਜ਼ ਕਹਿ ਦਿੰਦੇ ਆ, ਹਿਊਮੈਨਿਟੀਜ਼, ਠੀਕ ਹੈ। ਇਹੀ ਰਾਜੇ ਆਪਣੇ ਕੋਲ ਅਲੱਗ-ਅਲੱਗ ਰਾਹ ਖੁੱਲ ਜਾਂਦੇ ਨੇ। ਹੁਣ ਜਿਹੜੇ ਬੱਚੇ ਨੇ ਇੰਜੀਨੀਅਰਿੰਗ ਵਗੈਰਾ ਬਣਨਾ ਹੁੰਦਾ, ਇੰਜੀਨੀਅਰ ਹੈ ਨਾ, ਉਹ ਨਾਨ ਮੈਡੀਕਲ ਰੱਖਦੇ ਨੇ। ਯਾਨੀ ਜ਼ਰੂਰੀ ਨਹੀਂ ਕਿ ਜਿਹਨੇ ਇੰਜੀਨੀਅਰ ਬਣਨਾ ਉਹੀ ਰੱਖਦੇ ਨੇਗੇ। ਮਤਲਬ ਜਿਵੇਂ ਆਪਾਂ ਕਹਿ ਲਈਏ, ਜਿਵੇਂ ਆਪਣਾ ਪੰਜਾਬ ਹੈ, ਠੀਕ ਹੈ, ਪੰਜਾਬ ਮੇਨ ਕਿਹਦੇ ਲਈ ਜਾਣਿਆ ਜਾਂਦਾ? ਆਲੂ ਦੇ ਪਰੌਂਠਿਆਂ ਲਈ ਜਾਣਿਆ ਜਾਂਦਾ, ਸਾਗ ਲਈ ਜਾਣਿਆ ਜਾਂਦਾ, ਮੱਕੀ ਦੀ ਰੋਟੀ ਲਈ ਜਾਣਿਆ ਜਾਂਦਾ। ਇਹਦਾ ਮਤਲਬ ਇਹ ਥੋੜ੍ਹੀ ਹੈ ਕਿ ਪੰਜਾਬ 'ਚ ਹੋਰ ਕੁਝ ਬਣਦਾ ਹੀ ਨਹੀਂ, ਹੈ ਨਾ, ਇੱਦਾਂ ਨਹੀਂ ਹੈ। ਸੋ ਉਹੀ ਚੀਜ਼ ਹੈ ਵੀ ਖਾਸੀਅਤ ਪੰਜਾਬ ਦੀ ਇਹੀ ਹੈ। ਸੋ ਉਸੇ ਤਰੀਕੇ ਨਾਲ ਨਾਨ ਮੈਡੀਕਲ ਦੀ ਖਾਸੀਅਤ ਹੈ ਵੀ ਇਹਦੇ ਵਿੱਚੋਂ ਇੰਜੀਨੀਅਰ ਬਾਹਰ ਨਿਕਲਦੇ ਨੇ। ਮੈਡੀਕਲ ਦੀ ਖਾਸੀਅਤ ਹੈ ਵੀ ਇਹਦੇ ਚੋਂ ਜਿਹਨੇ ਡਾਕਟਰ ਬਣਨਾ ਹੁੰਦਾ, ਆਪਾਂ ਕਹਿ ਦਿੰਦੇ ਆ ਜੀ ਉਹ ਮੈਡੀਕਲ ਰੱਖ ਲਓ, ਪਰ ਜ਼ਰੂਰੀ ਥੋੜ੍ਹੀ ਹੈ ਸਾਰੇ ਡਾਕਟਰ ਹੀ ਬਣਦੇ ਆ, ਕੋਈ ਨਰਸ ਬਣਦੇ ਆ, ਕੋਈ ਮਤਲਬ ਅੱਗੇ ਅਲੱਗ-ਅਲੱਗ ਫੀਲਡ 'ਚ ਚਲੇ ਜਾਂਦੇ ਆ।
ਇਹ ਮਤਲਬ ਮੇਰੀ ਦਿਲੀ ਇੱਛਾ ਕਿ ਤੁਹਾਨੂੰ ਇਸ ਟੌਪਿਕ ਤੇ ਮੈਂ ਕਾਫੀ ਜਾਣਕਾਰੀ ਦੇਵਾਂ ਕਿ ਤੁਸੀਂ ਅਗਰ ਇਹ ਬਣਨਾ ਤਾਂ ਤੁਸੀਂ ਆਹ ਫੀਲਡ ਰੱਖਿਓ। ਸੋ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ ਵੀ ਤੁਹਾਨੂੰ ਇਸ ਵਿਸ਼ੇ ਦੇ ਉੱਪਰ ਇੱਕ ਅਲੱਗ ਤੋਂ ਵੀਡੀਓ ਚਾਹੀਦੀ ਹੈ। ਫਿਰ ਸਾਰੀ ਜਾਣਕਾਰੀ ਇਕੱਠੀ ਕਰਕੇ ਕਿ ਜੇ ਤੁਸੀਂ ਫੌਜੀ ਬਣਨਾ, ਪਾਇਲਟ ਬਣਨਾ, ਤੁਸੀਂ ਨੇ ਫੌਜ 'ਚ ਜਾਣਾ, ਮਿਲਟਰੀ 'ਚ ਜਾਣਾ ਜਾਂ ਤੁਸੀਂ ਕਿਸੇ ਸਟਰੀਮ 'ਚ ਜਾਣਾ, ਹੈ ਨਾ, ਤਾਂ ਤੁਸੀਂ ਇਹ ਵਾਲੀ ਚੀਜ਼ ਰੱਖ ਸਕਦੇ ਹੋ। ਤੁਸੀਂ ਜ਼ਰੂਰ ਦੱਸਿਓ, ਫਿਰ ਆਪਾਂ ਤੁਹਾਡੇ ਲਈ ਇਸ ਟੌਪਿਕ ਤੇ ਜ਼ਰੂਰ ਉਹ ਕਰਾਂਗੇ। ਚਲੋ, ਫਿਲਹਾਲ ਆਪਾਂ ਮੈਰੀਟੋਰੀਅਸ ਸਕੂਲਾਂ ਤੇ ਵਾਪਸ ਆ ਜਾਂਦੇ ਹਾਂ। ਹੁਣ ਕਈ ਬੱਚੇ ਕਾਮਰਸ ਰੱਖਦੇ ਆ, ਵੋਕੇਸ਼ਨਲ ਰੱਖਦੇ ਆ, ਕਈ ਬੱਚੇ ਆਰਟਸ ਰੱਖਦੇ ਆ, ਪਰ ਅਜੇ ਤੁਹਾਨੂੰ ਦੱਸ ਦਿੱਤਾ ਜਾਵੇ ਕਿ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਗਿਆਰ੍ਹਵੀਂ ਕਲਾਸ 'ਚ ਸਿਰਫ ਤਿੰਨ ਹੀ ਸਟਰੀਮ ਸਟਰੀਮਾਂ ਪੜ੍ਹਾਈਆਂ ਜਾਂਦੀਆਂ। ਦੇਖੋ, ਇਹਨਾਂ ਨੂੰ ਨਾ ਕੀ ਬੋਲਦੇ ਨੇ, ਮੈਂ ਤੁਹਾਨੂੰ ਦੱਸਣਾ ਭੁੱਲ ਗਿਆ। ਇਹਨਾਂ ਸਾਰਿਆਂ ਨੂੰ ਸਟਰੀਮਸ ਬੋਲਦੇ ਨੇ ਕਿ ਅਲੱਗ-ਅਲੱਗ ਸਟਰੀਮਾਂ ਚੁਣ ਲਈਆਂ ਬੱਚਿਆਂ ਨੇ। ਸਾਡੇ ਬੱਚੇ ਨੇ ਨਾਨ ਮੈਡੀਕਲ ਸਟਰੀਮ ਚੁਣ ਲਈ, ਉਹਨੇ ਮੈਡੀਕਲ ਸਟਰੀਮ ਚੁਣ ਲਈ। ਤਾਂ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਇੱਕ ਨਾਨ ਮੈਡੀਕਲ ਦੀ ਪੜ੍ਹਾਈ ਕਰਵਾਈ ਜਾਂਦੀ ਹੈ, ਇੱਕ ਮੈਡੀਕਲ ਦੀ ਪੜ੍ਹਾਈ ਕਰਾਈ ਜਾਂਦੀ ਹੈ ਤੇ ਤੀਸਰੀ ਜਿਹੜੀ ਹੈਗੀ ਆ ਕਾਮਰਸ ਦੀ ਪੜ੍ਹਾਈ ਕਰਾਈ ਜਾਂਦੀ ਹੈ। ਇਹਨਾਂ ਤੋਂ ਇਲਾਵਾ ਰਜੇ ਉੱਥੇ ਮਤਲਬ ਅਗਰ ਤੁਸੀਂ ਨੇ ਆਰਟਸ ਰੱਖਣੀ ਹੈ ਤਾਂ ਤੁਸੀਂ ਮੈਰੀਟੋਰੀਅਸ ਸਕੂਲ 'ਚ ਨਹੀਂ ਜਾ ਸਕਦੇ। ਜੇ ਤੁਸੀਂ ਵੋਕੇਸ਼ਨਲ ਰੱਖਣੀ ਹੈ ਤਾਂ ਤੁਸੀਂ ਮੈਰੀਟੋਰੀਅਸ ਸਕੂਲ 'ਚ ਨਹੀਂ ਜਾ ਸਕਦੇ, because meritorious ਸਕੂਲਾਂ ਦੇ ਵਿੱਚ ਇਹਨਾਂ ਦੀ ਪੜ੍ਹਾਈ ਨਹੀਂ ਹੁੰਦੀ। ਅਗਰ ਤੁਸੀਂ ਨਾਨ ਮੈਡੀਕਲ, ਮੈਡੀਕਲ ਜਾਂ ਫਿਰ ਕਾਮਰਸ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਜਾਣਾ ਹੈ। ਅਦਰਵਾਈਜ਼ ਰਜੇ ਜਿਹੜੇ ਆਪਣੇ ਨਾਰਮਲ ਸਕੂਲ ਹੁੰਦੇ ਨੇ, ਤੁਸੀਂ ਉੱਥੇ ਐਡਮਿਸ਼ਨ ਲੈ ਸਕਦੇ ਹੋ, ਪਰ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਇਹ ਤਿੰਨ ਵਿਸ਼ੇ ਹੀ ਪੜ੍ਹਾਏ ਜਾਂਦੇ ਨੇ, ਯਾਨੀ ਇਹ ਤਿੰਨ ਸਟਰੀਮਸ ਪੜ੍ਹਾਈਆਂ ਜਾਂਦੀ ਹੈ। ਉਹੀ ਚੀਜ਼ ਮੈਂਨੇ ਇਸ ਸਲਾਈਡ ਤੇ ਕਵਰ ਕੀਤੀ ਹੈ ਕਿ ਗਿਆਰ੍ਹਵੀਂ ਦੇ ਵਿੱਚ ਇੱਕ ਨਾਨ ਮੈਡੀਕਲ ਦੇ ਬੱਚੇ, ਜਿਹਨੂੰ ਸ਼ਾਰਟ ਫਾਰਮ 'ਚ ਐਨ ਐਮ ਲਿਖ ਦਿੰਦੇ ਨੇ, ਇੱਕ ਮੈਡੀਕਲ ਦੇ ਬੱਚੇ ਜਿਹਨੂੰ ਐਮ ਲਿਖ ਦਿੰਦੇ ਨੇ, ਔਰ ਇੱਕ ਰਜੇ ਜਿਹੜੇ ਹੈਗੇ ਨੇ ਉਹ ਕਾਮਰਸ ਦੇ ਬੱਚੇ ਹੀ ਜਾ ਸਕਦੇ ਨੇ। ਚਲੋ ਜੀ, move to the next question. ਹੁਣ ਰਜੇ ਗੱਲ ਕਰਦੇ ਹਾਂ ਕਿ ਤੁਹਾਨੂੰ ਕੀ ਸਬਜੈਕਟ ਆਉਂਦੇ ਆ। ਜਿਹੜਾ ਰਜੇ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ, ਤੁਹਾਡਾ ਸੌ ਨੰਬਰਾਂ ਦਾ ਪੇਪਰ ਹੁੰਦਾ, ਠੀਕ ਹੈ। ਹੁਣ ਇਹ ਕਲਾਸ ਨਾਈਨਥ ਚ ਐਡਮਿਸ਼ਨ ਲੈਣ ਵਾਲਿਆਂ ਦੇ ਲਈ ਵੀ ਹੈ ਤੇ ਇਲੈਵਨਥ ਚ ਐਡਮਿਸ਼ਨ ਲੈਣ ਵਾਲਿਆਂ ਦੇ ਵੀ ਹੈ। ਜਿਹੜਾ ਤੁਹਾਡਾ ਪੇਪਰ ਹੁੰਦਾ ਸੀ ਈ ਟੀ, ਉੱਥੇ ਰਜੇ ਇੱਕ ਤੁਹਾਨੂੰ ਇੰਗਲਿਸ਼ ਦੇ ਸਵਾਲ ਪੁੱਛੇ ਜਾਂਦੇ ਨੇ, ਇੱਕ ਮੈਥ ਦੇ ਸਵਾਲ ਪੁੱਛੇ ਜਾਂਦੇ ਨੇ ਔਰ ਇੱਕ ਕਿਹਦੇ ਸਵਾਲ ਪੁੱਛੇ ਜਾਂਦੇ ਨੇ ਰਜੇ? ਸਾਇੰਸ ਦੇ ਸਵਾਲ ਪੁੱਛੇ ਜਾਂਦੇ ਨੇ। ਹੁਣ ਇੰਗਲਿਸ਼ ਜਿਹੜੀ ਹੈਗੀ ਆ ਤੀਹ ਨੰਬਰਾਂ ਦੀ ਪੁੱਛੀ ਜਾਂਦੀ ਆ, ਮੈਥ ਪੈਂਤੀ ਨੰਬਰਾਂ ਦਾ ਪੁੱਛਿਆ ਜਾਂਦਾ ਤੇ ਜਿਹੜੀ ਸਾਇੰਸ ਹੈ ਉਹ ਵੀ ਪੈਂਤੀ ਨੰਬਰਾਂ ਦੀ ਪੁੱਛੀ ਜਾਂਦੀ ਹੈ। ਅੱਠਵੀਂ ਕਲਾਸ ਤੇ ਦਸਵੀਂ ਕਲਾਸ ਬੱਚੇ ਦੋਨਾਂ ਦੇ ਲਈ ਹੀ ਸੇਮ ਪੈਟਰਨ ਹੈ, ਠੀਕ ਹੈ। ਇੰਗਲਿਸ਼ ਤੀਹ ਨੰਬਰਾਂ ਦੀ, ਮੈਥ ਪੈਂਤੀ, ਸਾਇੰਸ ਪੈਂਤੀ। ਹੁਣ ਕਿਉਂਕਿ ਮੈਂ ਦੱਸਿਆ ਕਿ ਹਰੇਕ ਸਵਾਲ ਇੱਕ ਨੰਬਰ ਦਾ ਹੁੰਦਾ, ਇਹਦਾ ਮਤਲਬ ਇੰਗਲਿਸ਼ ਦੇ ਵਿੱਚੋਂ ਵੀ ਤੁਹਾਡੇ ਤੀਹ ਸਵਾਲ ਪੁੱਛੇ ਜਾਂਦੇ ਨੇ, ਮੈਥ ਚੋਂ ਵੀ ਮੈਥ ਚੋਂ ਪੈਂਤੀ ਸਵਾਲ ਪੁੱਛੇ ਜਾਂਦੇ ਨੇ ਤੇ ਸਾਇੰਸ ਚੋਂ ਪੈਂਤੀ ਸਵਾਲ ਪੁੱਛੇ ਜਾਂਦੇ ਨੇ। ਓਕੇ, ਸੋ ਰਜੇ ਇੱਕ ਆਹ ਇੰਪੋਰਟੈਂਟ ਚੀਜ਼ ਹੁੰਦੀ ਹੈ, ਬਸ ਤੁਸੀਂ ਇਹ ਸਮਝੋ ਕਿ ਤੁਹਾਡੇ ਦੇਖੋ ਵੈਸੇ ਤਾਂ ਜਦੋਂ ਤੁਹਾਡੇ ਲੈਵਲ ਦਾ ਜਦੋਂ ਇਸ ਵਾਰ ਨੋਟੀਫਿਕੇਸ਼ਨ ਆਇਆ, ਤੁਹਾਨੂੰ ਪੂਰੀ ਡਿਟੇਲ 'ਚ ਆਪਾਂ ਉਦੋਂ ਤੁਹਾਡੀ ਲਾਈਵ ਕਲਾਸ ਲੈ ਕੇ ਤੁਹਾਡੀ ਹਰੇਕ ਚੀਜ਼ ਕਲੀਅਰ ਕਰਾਂਗੇ, because ਬੱਚਿਆਂ ਨੂੰ ਜਿਹੜੀਆਂ ਕੰਡੀਸ਼ਨਸ ਲਿਖੀਆਂ ਹੁੰਦੀਆਂ ਉਹ ਕਲੀਅਰ ਹੀ ਨਹੀਂ ਹੁੰਦੀਆਂ। ਸੋ ਬਹਿਰਹਾਲ ਤੁਸੀਂ ਸਿਰਫ ਇਹ ਸਮਝ ਕੇ ਚੱਲੋ ਕਿ ਇੰਗਲਿਸ਼ ਤੁਹਾਡੀ ਤੀਹ ਨੰਬਰਾਂ ਦੀ ਆਊਗੀ ਔਰ ਤੁਹਾਡੇ ਇੰਗਲਿਸ਼ 'ਚੋਂ ਦਸ ਨੰਬਰ ਲੈਣੇ ਬਹੁਤ ਹੀ ਜ਼ਰੂਰੀ ਨੇ। ਅਗਰ ਤੁਹਾਡੇ ਇੰਗਲਿਸ਼ 'ਚੋਂ ਦਸ ਨੰਬਰ ਨਾ ਬਣੇ ਤਾਂ ਮਤਲਬ ਤੁਸੀਂ ਜਾ ਹੀ ਨਹੀਂ ਸਕਦੇ ਮੈਰੀਟੋਰੀਅਸ ਸਕੂਲ 'ਚ, ਠੀਕ ਹੈ। ਉਸੇ ਤਰੀਕੇ ਨਾਲ ਰਜੇ ਮੈਥ ਦੇ ਵਿੱਚੋਂ ਤੁਹਾਡੇ ਗਿਆਰਾਂ ਨੰਬਰ ਲੈ ਕੇ ਆਉਣੇ ਲਾਜ਼ਮੀ ਨੇ। ਉਸੇ ਤਰੀਕੇ ਨਾਲ ਸਾਇੰਸ ਦੇ ਵਿੱਚੋਂ ਵੀ ਤੁਹਾਡੇ ਗਿਆਰਾਂ ਨੰਬਰ ਤਾਂ ਆਉਣੇ ਜ਼ਰੂਰੀ ਨੇ।
ਇਹਨਾਂ ਤੋਂ ਇਲਾਵਾ ਤੁਸੀਂ ਕੁਆਲੀਫਾਈ ਨਹੀਂ ਕਰ ਸਕੋਗੇ। ਔਰ ਓਵਰਆਲ ਰਜੇ ਕਿੰਨੀ ਜ਼ਰੂਰੀ ਹੈ? ਓਵਰਆਲ ਤੁਹਾਨੂੰ ਪੰਜਾਹ ਪ੍ਰਤੀਸ਼ਤ, ਯਾਨੀ ਹੁਣ ਧਿਆਨ ਨਾਲ ਸਮਝੋ ਵੀ ਮੈਂ ਕੀ ਕੀ ਕਹਿ ਕੇ ਗਈ ਹਾਂ। Give me a second. Okay, so ਰਾਜੇ ਦੇਖੋ, ਦੋਨਾਂ ਕਲਾਸਾਂ ਦੇ ਬੱਚਿਆਂ ਲਈ ਹੈ ਜੀ ਇਹ, ਇੰਗਲਿਸ਼, ਮੈਥਸ ਔਰ ਸਾਇੰਸ, ਠੀਕ ਹੈ। ਇੰਗਲਿਸ਼ ਤੀਹ ਸਵਾਲ ਤੀਹ ਨੰਬਰ, ਪੈਂਤੀ ਸਵਾਲ ਪੈਂਤੀ ਨੰਬਰ ਤੇ ਪੈਂਤੀ ਸਵਾਲ ਪੈਂਤੀ ਨੰਬਰ। ਤੁਹਾਡੇ ਓਵਰਆਲ ਜਿਹੜੇ ਨੰਬਰ ਨੇ ਉਹ ਤਾਂ ਪੰਜਾਹ ਬਣਨੇ ਹੀ ਚਾਹੀਦੇ ਨੇ, ਕਿਉਂਕਿ ਜੇ ਤੁਹਾਡੇ ਪੰਜਾਹ ਨੰਬਰ ਨਾ ਬਣੇ, ਇਹਦਾ ਮਤਲਬ ਤੁਸੀਂ ਮਤਲਬ ਬਾਹਰ ਹੋ ਇਹ ਪੇਪਰ ਤੋਂ। ਲੇਕਿਨ ਨਾਲ ਇੱਕ ਸ਼ਰਤ ਹੋਰ ਹੈ ਵੀ ਇੰਗਲਿਸ਼ 'ਚੋਂ ਤੁਹਾਡੇ ਦਸ ਨੰਬਰ ਤਾਂ ਪੱਕੇ ਆਉਣੇ ਚਾਹੀਦੇ ਨੇ, ਮੈਥ 'ਚੋਂ ਤੁਹਾਡੇ ਗਿਆਰਾਂ ਨੰਬਰ ਪੱਕੇ ਆਉਣੇ ਚਾਹੀਦੇ ਤੇ ਸਾਇੰਸ 'ਚੋਂ ਵੀ ਤੁਹਾਡੇ ਗਿਆਰਾਂ ਨੰਬਰ ਪੱਕੇ ਆਉਣੇ ਚਾਹੀਦੇ ਨੇਗੇ। ਕਲੀਅਰ ਹੈ ਜੀ? ਸੋ ਇਹ ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਇਹ ਵਾਲੀ ਸ਼ਰਤ ਕਲੀਅਰ ਹੋ ਗਈ ਹੋਏਗੀ। ਅੱਛਾ, ਉਸ ਤੋਂ ਬਾਅਦ ਮੈਨੂੰ ਲੱਗਦਾ ਵੀਡੀਓ ਥੋੜੀ ਜ਼ਿਆਦਾ ਲੈਂਥੀ ਨਾ ਹੋ ਜਾਏ, ਇਸ ਲਈ ਜਿਹੜਾ ਕੱਟ ਆਫ ਤੇ ਕੁਆਲੀਫਾਈ ਵਾਲਾ ਜਿਹੜਾ ਮਤਲਬ ਡਾਊਟ ਹੈ, ਉਹ ਆਪਾਂ ਫੇਰ ਕਲੀਅਰ ਕਰਾਂਗੇ ਜਦੋਂ ਮਤਲਬ ਤੁਹਾਡਾ ਇਹ ਨੋਟੀਫਿਕੇਸ਼ਨ ਆ ਗਿਆ, ਠੀਕ ਹੈ, ਯਾਨੀ ਤੁਹਾਡੇ ਜਦੋਂ ਪੇਪਰਾਂ ਤੋਂ ਬਾਅਦ ਆਊਗਾ। ਹੁਣ ਆਪਾਂ ਮੇਨ ਗੱਲ ਕਰ ਲੈਂਦੇ ਹਾਂ ਸਿਲੇਬਸ ਦੀ। ਤਾਂ ਮੈਂ ਤੁਹਾਨੂੰ ਦੱਸਦਾ ਕਿ ਜਿਹੜੇ ਬੱਚਿਆਂ ਨੇ ਨੌਵੀਂ ਕਲਾਸ 'ਚ ਦਾਖਲਾ ਲੈਣਾ, ਇਹ ਤਾਂ ਸਿਰਫ ਕੁੜੀਆਂ ਲਈ ਹੋਈ ਹੈ। ਸੋ ਜਿਹੜੀਆਂ ਕੁੜੀਆਂ ਨੇ ਨੌਵੀਂ ਕਲਾਸ 'ਚ ਦਾਖਲਾ ਲੈਣਾ ਮੈਰੀਟੋਰੀਅਸ ਸਕੂਲ ਤਲਵਾੜਾ ਦੇ ਵਿੱਚ, ਉਹਨਾਂ ਨੂੰ ਰਜੇ ਅੱਠਵੀਂ ਕਲਾਸ ਦਾ ਸਿਲੇਬਸ ਆਊਗਾ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦਾ। ਔਰ ਜਿਹੜੇ ਬੱਚਿਆਂ ਨੇ ਗਿਆਰ੍ਹਵੀਂ ਕਲਾਸ 'ਚ ਦਾਖਲਾ ਲੈਣਾ ਹੈ, ਯਾਨੀ ਕਿ ਜਿਹੜੇ ਇਸ ਵਕਤ ਦਸਵੀਂ ਦੇ ਪੇਪਰ ਦੇਣਗੇ, ਉਹਨਾਂ ਬੱਚਿਆਂ ਨੇ ਦਸਵੀਂ ਕਲਾਸ ਦਾ ਸਿਲੇਬਸ ਹੀ ਕਰਨਾ ਹੈ ਪੀ ਐਸ ਈ ਬੀ ਬੋਰਡ ਦਾ। ਸੋ ਰਜੇ ਇਸ ਲਈ ਮੈਂ ਕਹਿਣੀ ਆ ਕਿ ਜਿਹੜਾ ਹੁਣ ਤੁਸੀਂ ਆਪਣੇ ਪੱਕੇ ਪੇਪਰਾਂ ਦੀ ਤਿਆਰੀ ਕਰੋਗੇ, ਜਦੋਂ ਤੁਸੀਂ ਮੈਥ ਦੀ ਤਿਆਰੀ ਕਰੋਗੇ, ਜਦੋਂ ਸਾਇੰਸ ਦੀ ਤਿਆਰੀ ਕਰੋਗੇ ਤੇ ਜਦੋਂ ਤੁਸੀਂ ਇੰਗਲਿਸ਼ ਦੀ ਤਿਆਰੀ ਕਰੋਗੇ, ਤੁਸੀਂ ਇਸ ਹਿਸਾਬ ਨਾਲ ਤਿਆਰੀ ਕਰਨੀ ਹੈ ਵੀ ਮੈਰੀਟੋਰੀਅਸ ਸਕੂਲ ਦੀ ਵੀ ਨਾਲ ਹੀ ਹੋ ਰਹੀ ਹੈ, ਠੀਕ ਹੈ ਨਾ? ਸੋ ਰਜੇ ਇਸ ਲਈ ਜ਼ਰੂਰੀ ਹੈ ਕਿ ਤੁਸੀਂ ਇਹਨਾਂ ਤਿੰਨ ਸਬਜੈਕਟਾਂ ਨੂੰ, ਵੈਸੇ ਤਾਂ ਦੇਖੋ ਤੁਸੀਂ ਸਾਰੇ ਸਬਜੈਕਟ ਵਧੀਆ ਪੜ੍ਹਨੇ ਨੇ, ਪਰ ਇਹਨਾਂ ਸਬਜੈਕਟਾਂ ਤੇ ਆਪਾਂ ਨੇ ਜ਼ਿਆਦਾ ਜ਼ੋਰ ਦੇਣਾ, because ਇਹਨਾਂ ਦੀ ਜ਼ਰੂਰਤ ਸਾਨੂੰ ਮੈਰੀਟੋਰੀਅਸ ਸਕੂਲ ਦਾ ਪੇਪਰ ਦੇਣ ਵਕਤ ਪਊਗੀ, ਠੀਕ ਹੈ। ਹੁਣ ਰਜੇ ਗੱਲ ਕਰੀਏ, ਅੱਛਾ, ਇੱਕ ਇੰਪੋਰਟੈਂਟ ਹੈ, ਦੋ ਘੰਟਿਆਂ ਦਾ ਸਮਾਂ ਹੁੰਦਾ ਪੇਪਰ ਦੇਣ ਦੇ ਲਈ, ਇਹ ਤਾਂ ਚਲੋ ਟਾਈਮ ਦੀ ਗੱਲ ਹੈ, ਉਹ ਤਾਂ ਆਪਾਂ ਬਾਅਦ ਚੋਂ ਡਿਸਕਸ ਕਰ ਲਾਂਗੇ। ਅੱਛਾ, ਜਿਹੜੇ ਤੁਹਾਡੇ ਸੀਨੀਅਰਸ ਨੇ, ਯਾਨੀ ਜਿਹੜੇ ਬੈਚ ਨੂੰ ਅਸੀਂ ਪੜ੍ਹਾਇਆ, ਮੇਰਾ ਫਰਸਟ ਬੈਚ ਸੀ ਤੁਹਾਡੇ ਸੀਨੀਅਰਸ ਦਾ ਜਦੋਂ ਮੈਂ YouTube ਤੇ ਕਲਾਸਿਸ ਲੈਣ ਲੱਗੀ ਹਾਂ, ਤੁਸੀਂ ਮੇਰਾ ਸੈਕੰਡ ਬੈਚ ਹੋਵੋਗੇ। ਸੋ ਰਾਜੇ ਤੁਹਾਨੂੰ ਦੱਸ ਦਈਏ ਕਿ ਉਹਨਾਂ ਦਾ ਜਿਹੜਾ ਨੋਟਿਸ ਹੈ ਤੀਜੇ ਮਹੀਨੇ ਆਇਆ ਸੀ, ਠੀਕ ਹੈ। ਫਿਰ ਉਹਨਾਂ ਦੀ ਆਨਲਾਈਨ ਰਜਿਸਟ੍ਰੇਸ਼ਨ ਦਾ ਜਿਹੜਾ ਪ੍ਰੋਸੈਸ ਹੈ ਇੱਕੀ ਤਰੀਕ ਨੂੰ ਸ਼ੁਰੂ ਹੋਇਆ। ਉਸ ਤੋਂ ਬਾਅਦ ਰਾਜੇ ਮੇਨ ਚੀਜ਼ ਬਸ ਇਹ ਸਮਝੋ ਤੁਸੀਂ ਕਿ ਉਹ ਬੱਚਿਆਂ ਦਾ ਪੇਪਰ ਗਿਆਰਾਂ ਜੂਨ ਨੂੰ ਹੋਇਆ ਸੀ, ਯਾਨੀ ਜਿਹੜੇ ਤੁਹਾਥੋਂ ਪਹਿਲਾਂ ਬੱਚੇ ਗਏ ਨੇ ਮੈਰੀਟੋਰੀਅਸ ਸਕੂਲ, ਔਰ ਉਹਨਾਂ ਦਾ ਜਿਹੜਾ ਰਿਜ਼ਲਟ ਹੈ ਸਤਾਰਾਂ ਜੁਲਾਈ ਨੂੰ ਆਇਆ ਸੀ। ਅਠਾਈ ਜੁਲਾਈ ਨੂੰ ਉਹਨਾਂ ਦੀ ਕਾਉਂਸਲਿੰਗ ਹੋਈ ਸੀ ਤੇ ਅਗਸਤ ਦੇ ਵਿੱਚ ਬੱਚੇ ਸਕੂਲ ਚਲੇ ਗਏ ਸੀ। ਯਾਨੀ ਕਿ ਜੇ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਪੂਰਾ ਪ੍ਰੋਸੈਸ ਹੋਣ ਨੂੰ ਛੇ ਮਹੀਨੇ ਲੱਗ ਗਏ ਸੀ, ਔਰ ਛੇ ਮਹੀਨੇ ਬਹੁਤ ਸਮਾਂ ਹੁੰਦਾ, ਕਿਉਂਕਿ ਬੱਚੇ ਪਤਾ ਕੀ ਗਲਤੀ ਕਰਦੇ ਨੇ, ਉਹ ਜਿਹੜੇ ਨਾਰਮਲ ਸਕੂਲ ਹੁੰਦੇ ਨੇ ਉੱਥੇ ਦਾਖਲਾ ਲੈਂਦੇ ਨਹੀਂ, ਸਿੱਧਾ ਉਹਨਾਂ ਨੂੰ ਐ ਹੁੰਦਾ ਜੀ ਮੈਰੀਟੋਰੀਅਸ ਸਕੂਲ 'ਚ ਜਾਵਾਂਗੇ। ਤਾਂ ਜਿਹੜੇ ਦੂਸਰੇ ਬੱਚੇ ਹੁੰਦੇ ਨੇ ਜਿਹੜੇ ਆਮ ਸਕੂਲਾਂ 'ਚ ਪੜ੍ਹ ਰਹੇ ਹੁੰਦੇ ਨੇ, ਉਹ ਛੇ ਮਹੀਨੇ ਤੁਸੀਂ ਸੋਚੋ ਪੜ੍ਹ ਰਹੇ ਨੇ, ਤੇ ਜਿਹੜੇ ਇਹ ਮੈਰੀਟੋਰੀਅਸ ਵਾਲੇ ਹੁੰਦੇ ਆ ਵਿਹਲੇ ਬਹਿ ਜਾਂਦੇ ਆ ਬੱਚੇ। ਹੁਣ ਜ਼ਰੂਰੀ ਥੋੜ੍ਹੀ ਆ ਵੀ ਸਾਡੀ ਸਿਲੈਕਸ਼ਨ ਹੋ ਹੀ ਜਾਊਗੀ, ਕਈ ਵਾਰੀ ਮੰਨ ਲਓ ਪੇਪਰ ਔਖਾ ਆ ਗਿਆ, ਫਿਰ ਸਾਡਾ ਰਹਿ ਜਾਂਦਾ। ਸੋ ਬੱਚਿਆਂ ਦਾ ਬਹੁਤ ਨੁਕਸਾਨ ਹੁੰਦਾ। ਤੁਹਾਡੇ ਵੇਰੀ ਇੱਦਾਂ ਦਾ ਕੁਝ ਨਹੀਂ ਹੋਏਗਾ। ਕਿਉਂ?
तो ਮੈਡਮ ਹਮਾਰਾ क्या होगा, आपका क्या होगा? ਤਾਂ ਤੁਹਾਡੇ ਵੀ ਹੈਗੀਆਂ ਨੇ ਜੀ ਲੋਕ ਸਭਾ ਦੀਆਂ ਇਲੈਕਸ਼ਨਸ, ਔਰ ਇਲੈਕਸ਼ਨਸ ਜਿਹੜੀਆਂ ਹੈਗੀਆਂ ਨੇ ਉਹ ਅਪ੍ਰੈਲ ਦੇ ਵਿੱਚ ਹੋਣੀਆਂ ਨੇ। ਮਤਲਬ ਟੈਂਟੇਟਿਵ ਡੇਟਸ ਆਈਆਂ ਸੀਗੀਆਂ ਕਿ ਅਪ੍ਰੈਲ ਦੇ ਵਿੱਚ ਹੋ ਜਾਣਗੀਆਂ, ਯਾਨੀ ਕਿ ਕੁੱਲ ਮਿਲਾ ਕੇ ਜਦੋਂ ਇਲੈਕਸ਼ਨਸ ਹੁੰਦੀਆਂ ਨੇ ਉਦੋਂ ਕੋਈ ਵੀ ਪੇਪਰ ਵਗੈਰਾ ਨਹੀਂ ਹੁੰਦੇ, ਉਸ ਤੋਂ ਪਹਿਲਾਂ ਹੀ ਇਹ ਸਾਰਾ ਕੁਝ ਨਿਪਟਾ ਦਿੰਦੇ ਨੇ। ਸੋ ਤੁਹਾਡਾ ਇਹਦਾ ਮਤਲਬ ਮਾਰਚ 'ਚ ਪੇਪਰ ਖਤਮ ਹੋਣਗੇ, ਔਰ ਕਿਸੇ ਨਾ ਕਿਸੇ ਤਰੀਕੇ ਨਾਲ ਸ਼ਾਇਦ ਇਹ ਹੋ ਸਕਦਾ ਕਿ ਇਸ ਵਾਰ ਇਹ ਪੇਪਰ ਹੀ ਨਾ ਕੈਂਸਲ ਕਰ ਦੇਣ ਵੀ ਬੱਚਿਆਂ ਨੂੰ ਦਸਵੀਂ ਦੀ ਪਰਸੈਂਟੇਜ ਦੇ ਬੇਸ ਤੇ ਹੀ ਭੇਜ ਦਾਂਗੇ। ਵੈਸੇ ਦੇਖੋ, ਮੈਂ ਇਹ ਨਹੀਂ ਕਹਿ ਰਹੀ ਵੀ ਤੁਸੀਂ ਪੜ੍ਹਨਾ ਛੱਡਣਾ, ਮੈਂ ਤੁਹਾਨੂੰ ਪੋਸੀਬਿਲਿਟੀਜ਼ ਦੱਸ ਰਹੀ ਹਾਂ। ਕੁੱਲ ਮਿਲਾ ਕੇ ਰਜੇ ਅਪ੍ਰੈਲ ਤੋਂ ਪਹਿਲਾਂ ਪਹਿਲਾਂ ਤੁਹਾਡਾ ਸਾਰਾ ਕੁਝ ਨਿਬੇੜ ਦੇਣਗੇ, ਯਾਨੀ ਕਿ ਇਸ ਵਾਰੀ ਸਾਰਾ ਪ੍ਰੋਸੈਸ ਕਾਫੀ ਫਾਸਟ ਹੋਊਗਾ, ਠੀਕ ਹੈ। ਔਰ ਇਹਦਾ ਫਾਇਦਾ ਇਹ ਹੋਊਗਾ because ਤੁਸੀਂ ਦਸਵੀਂ ਦੇ ਤਾਜ਼ਾ ਤਾਜ਼ਾ ਪੇਪਰ ਦੇ ਕੇ ਹਟੇ ਹੋਵੋਗੇ, ਤੁਹਾਡੇ ਜ਼ਿਆਦਾ ਚੀਜ਼ਾਂ ਯਾਦ ਰਹਿਣਗੀਆਂ। ਹੁਣ ਸੋਚੋ ਅੱਧੇ ਬੱਚਿਆਂ ਨੇ ਛੇ ਮਹੀਨੇ ਬਾਅਦ ਪੇਪਰ ਦੇਣਾ, ਛੇ ਮਹੀਨੇ ਬਾਅਦ ਕੀ ਆਪਾਂ ਤਾਂ ਪੇਪਰ ਤੋਂ ਦੋ ਦਿਨਾਂ ਬਾਅਦ ਭੁੱਲ ਜਾਂਦੇ ਹਾਂ ਵੀ ਆਪਾਂ ਪੜ੍ਹੇ ਕੀ ਸੀਗੇ, ਹਨਾ। ਸੋ ਤੁਹਾਡੇ ਲਈ ਇਹ ਪਲੱਸ ਪੁਆਇੰਟ ਹੈ ਕਿ ਤੁਹਾਡੇ ਨਾਲ ਦੀ ਨਾਲ ਜੇ ਮੰਨ ਲਓ ਮੈਰੀਟੋਰੀਅਸ ਦਾ ਪੇਪਰ ਹੋ ਗਿਆ ਤਾਂ ਵਧੀਆ ਤੁਹਾਡੇ ਅੱਛੇ ਮਾਰਕਸ ਆ ਜਾਣਗੇ। ਹੁਣ ਗੱਲ ਕਰੀਏ ਰਜੇ ਹੋਸਟਲ ਦੀਆਂ ਫੈਸਿਲਿਟੀਜ਼ ਦੀ, ਉਸ ਤੋਂ ਪਹਿਲਾਂ ਤੁਹਾਨੂੰ ਦੱਸਦਾ ਕਿ ਤੁਹਾਨੂੰ ਹੋਸਟਲ 'ਚ ਰਹਿਣਾ ਪੈਂਦਾ ਉੱਥੇ, ਠੀਕ ਹੈ ਜੀ। ਉੱਥੇ ਹੋਸਟਲ ਬਣੇ ਹੋਏ ਨੇ, ਪੂਰਾ ਡਿਸਿਪਲਿਨ ਦਾ ਪੂਰਾ ਪ੍ਰਬੰਧ ਹੈ। ਕੋਈ ਇਹ ਨਹੀਂਗਾ ਕਿ ਉੱਥੇ ਮਤਲਬ ਕੋਈ ਅਵਾਰਾਗਰਦੀ ਕਰਦਾ ਫਿਰੀ ਜਾਂਦਾ, ਇੱਦਾਂ ਦਾ ਕੁਝ ਨਹੀਂ ਹੈ। ਪ੍ਰੋਪਰ ਉੱਥੇ ਡਿਸਿਪਲਿਨ 'ਚ ਰੱਖਿਆ ਜਾਂਦਾ ਹੈ। ਖਾਣਾ ਦੇਖੋ ਸਾਡੇ ਵੇਰੀ ਬਹੁਤ ਵਧੀਆ ਮਿਲਦਾ ਹੁੰਦਾ ਸੀ। ਹੁਣ ਤੁਸੀਂ ਕਹੋਗੇ ਮੈਮ ਸਾਡੇ ਵੇਰੀ ਤੁਸੀਂ ਵੀ ਪੜ੍ਹੇ ਹੋ? ਜੀ ਹਾਂ, ਮੈਂ ਵੀ ਮੈਰੀਟੋਰੀਅਸ ਸਕੂਲ ਪੜ੍ਹੀ ਹਾਂ। ਮੈਂ meritorious school Ludhiana third batch ਦੀ ਸਟੂਡੈਂਟ ਹਾਂ। ਸੋ ਹੁਣ ਤਾਂ ਚਲੋ ਸਾਨੂੰ ਬਹੁਤ ਟਾਈਮ ਹੋ ਗਿਆ, ਬਟ ਹਾਂ ਸਾਡੇ ਵੇਰੀ ਖਾਣਾ ਬਹੁਤ ਅੱਛਾ ਹੁੰਦਾ ਸੀ। ਬਟ ਹੁਣ ਤੁਸੀਂ ਨੇ ਮੈਰੀਟੋਰੀਅਸ ਸਕੂਲ ਘਾਬਦਾ ਦੀ ਨਿਊਜ਼ ਸੁਣੀ ਹੋਏਗੀ, ਉਹਨਾਂ ਨੂੰ ਖਾਣਾ ਵਧੀਆ ਨਹੀਂ ਸੀ ਮਿਲਦਾ। ਪਰ ਚਲੋ ਉੱਥੇ ਸਿਰਫ ਆਪਾਂ ਸਕੂਲ ਦਾ ਦੋਸ਼ ਨਹੀਂ ਕਹਿ ਸਕਦੇ, ਸਾਰੇ ਫੈਕਟਰ ਉੱਥੇ ਜਿਹੜੇ ਹੈਗੇ ਨੇ ਕੰਮ ਕਰਦੇ ਨੇ, ਵਿੱਚ ਹੀ ਸਰਕਾਰਾਂ ਦਾ ਰੋਲ ਵੀ ਹੁੰਦਾ। ਸੋ ਇਸੇ ਤਰੀਕੇ ਨਾਲ ਕਾਫੀ ਚੀਜ਼ਾਂ ਹੁੰਦੀਆਂ ਨੇ। ਸੋ ਖਾਣਾ ਮਤਲਬ ਕਾਫੀ ਮੈਰੀਟੋਰੀਅਸ ਸਕੂਲਾਂ ਦਾ ਬਹੁਤ ਵਧੀਆ, ਬੱਚੇ ਖੁਦ ਆ ਕੇ ਦੱਸਦੇ ਆ ਕਿ ਮੈਮ ਖਾਣਾ ਬਹੁਤ ਅੱਛਾ ਹੁੰਦਾ, ਠੀਕ ਹੁੰਦਾ। ਕਈ ਬੱਚੇ ਕਹਿੰਦੇ ਆ ਕਿ ਮੈਡਮ ਹਾਂ ਕੰਮ ਸਰ ਜਾਂਦਾ, ਪੜ੍ਹਾਈ ਬਹੁਤ ਵਧੀਆ, ਚਲੋ ਖਾਣਾ ਤਾਂ ਅਸੀਂ ਐਡਜਸਟ ਕਰ ਹੀ ਲਵਾਂਗੇ। ਯਾਨੀ ਕੁੱਲ ਮਿਲਾ ਕੇ ਜੇ ਤੁਸੀਂ ਕਹਿੰਦੇ ਹੋ ਵੀ ਘਰ ਵਰਗਾ ਖਾਣਾ ਤੁਹਾਨੂੰ ਮਿਲ ਜੂ ਤਾਂ ਉਹ ਤਾਂ ਪੋਸੀਬਲ ਨਹੀਂ ਹੈ, ਪਰ ਹਾਂ ਉੱਥੇ ਦੋ ਸਾਲ ਕੱਢਣ ਨੂੰ ਤੁਹਾਨੂੰ ਉਸ ਹਿਸਾਬ ਨਾਲ ਵਧੀਆ ਖਾਣਾ ਮਿਲ ਜੂਗਾ। ਫਿਰ ਅਜੇ ਬੁੱਕਸ ਵਗੈਰਾ ਸਾਰੀਆਂ ਉੱਥੋਂ ਤੁਹਾਨੂੰ ਸਕੂਲ 'ਚੋਂ ਦਿੱਤੀਆਂ ਜਾਂਦੀਆਂ ਨੇ। ਉੱਥੇ ਦੇਖੋ ਸਾਡੇ ਵੇਰੀ ਕੋਚਿੰਗ ਹੁੰਦੀ ਹੁੰਦੀ ਸੀ, ਇਸ ਵਾਰੀ ਸਿਰਫ ਪਲੱਸ ਟੂ ਕਲਾਸ ਦੀ ਕੋਚਿੰਗ ਹੋਈ ਹੈ। ਹੁਣ ਤੁਹਾਨੂੰ ਐ ਨਹੀਂ ਸਮਝ ਲੱਗਣਾ ਵੀ ਮੈਡਮ ਕੋਚਿੰਗ ਕਿਹਦੀ। ਦੇਖੋ ਰਜੇ ਬਾਰ੍ਹਵੀਂ ਤੋਂ ਬਾਅਦ ਨਾ ਅਲੱਗ-ਅਲੱਗ ਪੇਪਰ ਹੁੰਦੇ ਨੇ, ਜਿਵੇਂ ਜੇਈ ਦਾ ਪੇਪਰ ਹੋ ਗਿਆ। ਇਹ ਜਿਹੜਾ ਜੇਈ ਦਾ ਪੇਪਰ ਹੈ ਇਹ ਨਾਨ ਮੈਡੀਕਲ ਵਾਲੇ ਬੱਚਿਆਂ ਦਾ ਹੁੰਦਾ। ਇੱਕ ਰਜੇ ਮੈਡੀਕਲ ਵਾਲੇ ਬੱਚਿਆਂ ਦਾ ਪੇਪਰ ਹੁੰਦਾ, ਹੁਣ ਉਹ ਪੇਪਰ ਦਾ ਨਾਮ ਭੁੱਲ ਗਈ ਮੈਂ, ਇੱਕ ਹਾਂ ਨੀਟ ਹੁੰਦਾ, ਨੀਟ ਦਾ ਪੇਪਰ, ਠੀਕ ਹੈ ਜੀ। ਸੋ ਰਜੇ ਇਹਨਾਂ ਪੇਪਰਾਂ ਦੇ ਲਈ ਨਾ ਬੱਚਿਆਂ ਨੂੰ ਉੱਥੇ ਕੋਚਿੰਗਾਂ ਦਵਾਈਆਂ ਜਾਂਦੀਆਂ ਨੇ ਬਿਲਕੁਲ ਫ੍ਰੀ ਦੇ ਵਿੱਚ, ਤਾਂ ਉਹ ਕੋਚਿੰਗ ਦੀ ਫੈਸਿਲਿਟੀ ਵੀ ਇੱਥੇ ਹੈਗੀ ਹੈ। ਪਰ ਅਸਲ 'ਚ ਇਸ ਵਕਤ ਕੀ ਹਾਲ ਹੈ, ਉਹ ਜਦੋਂ ਮਤਲਬ ਸਾਡੇ ਬੈਚ ਦੇ ਬੱਚੇ ਹੁਣ ਜਦੋਂ ਛੁੱਟੀ ਆਏ ਤਾਂ ਉਹਨਾਂ ਨਾਲ ਗੱਲਬਾਤ ਕਰਕੇ ਤੁਹਾਨੂੰ ਹਰੇਕ ਚੀਜ਼ ਦੱਸਾਂਗੇ। ਔਰ ਉਸ ਤੋਂ ਬਾਅਦ ਰਜੇ ਟੀਚਿੰਗ ਉੱਥੇ ਮਤਲਬ ਬਹੁਤ ਘੈਂਟ ਹੈ, ਟੀਚਰਸ are very amazing. ਤੁਸੀਂ ਸਾਡੇ ਚੈਨਲ ਤੇ ਜਾ ਕੇ ਜਦੋਂ ਬੱਚਿਆਂ ਦੇ ਕਮੈਂਟ ਪੜ੍ਹੋਗੇ ਤੁਹਾਨੂੰ ਪਤਾ ਚੱਲੇਗਾ ਕਿ ਮਤਲਬ ਉੱਥੇ ਟੀਚਰਸ ਵਾਕਈ ਬਹੁਤ ਵਧੀਆ ਨੇ, ਬਹੁਤ ਉਹਨਾਂ ਦਾ ਸਾਥ ਦਿੰਦੇ ਨੇ, ਬਹੁਤ ਮਤਲਬ ਸਪੋਰਟਿਵ ਨੇ, ਬਹੁਤ ਵਧੀਆ ਪੜ੍ਹਾਉਂਦੇ ਨੇ, ਠੀਕ ਹੈ। ਔਰ ਡਿਸਿਪਲਿਨ ਦੀ ਗੱਲ ਕਰੀਏ ਰਜੇ, ਡਿਸਿਪਲਿਨ ਉੱਥੇ ਬਹੁਤ ਲਾਈਕ ten out of ten ਹੈ ਡਿਸਿਪਲਿਨ ਦੀ ਗੱਲ ਕਰੀਏ ਤਾਂ।
ਕੁਝ ਬੱਚੇ ਗੱਲ ਕਰਦੇ ਆ, ਮੈਡਮ ਘਰੇ ਕਾਲ ਕਰ ਸਕਦੇ ਆ, ਤਾਂ ਉੱਥੇ ਹਫਤੇ 'ਚ ਸਿਰਫ ਇੱਕ ਦਿਨ ਕਾਲ ਅਲਾਊਡ ਹੁੰਦੀ ਹੈ। ਵੈਸੇ ਆਪਾਂ ਐਕਸਟਰਾ ਕਾਲ ਵਗੈਰਾ ਕਰ ਸਕਦੇ ਹਾਂ, ਲਾਈਕ ਮੈਮ ਤੋਂ ਪਰਮਿਸ਼ਨ ਲੈ ਕੇ, ਜਿਹੜੇ ਵਾਰਡਨ ਮੈਮ ਹੁੰਦੇ ਨੇ ਉਹਨਾਂ ਤੋਂ ਪਰਮਿਸ਼ਨ ਲੈ ਕੇ ਕਰ ਸਕਦੇ ਹਾਂ। ਪਰ ਚਲੋ ਇਹ ਤੁਹਾਡੇ ਕੰਮ ਦੀਆਂ ਹਜੇ ਚੀਜ਼ਾਂ ਨਹੀਂ, ਹਜੇ ਤਾਂ ਆਪਾਂ ਨੇ ਬਹੁਤ ਅੱਗੇ ਤੱਕ ਜਾਣਾ, ਹਜੇ ਪੇਪਰ ਵਗੈਰਾ ਕਲੀਅਰ ਕਰਨਾ। ਬਾਕੀ ਪੇਰੈਂਟਸ ਨੂੰ ਮਿਲਾਉਣ ਦੇ ਲਈ ਉੱਥੇ ਹਰੇਕ ਸੰਡੇ ਜਿਹੜਾ ਹੈਗਾ ਮਿਲ ਸਕਦੇ ਹਾਂ। ਹਫਤੇ ਦੇ ਵਿੱਚ, ਮਤਲਬ ਇੱਕ ਮਹੀਨੇ 'ਚ ਆਲਮੋਸਟ ਆਲਮੋਸਟ ਚਾਰ ਸੰਡੇ ਆਉਂਦੇ ਨੇ। ਇੱਕ ਸੰਡੇ ਗਿਆਰ੍ਹਵੀਂ ਵਾਲਿਆਂ ਦੇ ਬੱਚੇ, ਮਤਲਬ ਪੇਰੈਂਟਸ ਆਉਂਦੇ ਆ, ਔਰ ਇੱਕ ਐਤਵਾਰ ਨੂੰ ਬਾਰ੍ਹਵੀਂ ਵਾਲਿਆਂ ਦੇ ਪੇਰੈਂਟਸ ਆਉਂਦੇ ਆ। ਸੋ ਇਹ ਚੀਜ਼ਾਂ ਬਾਅਦ ਚੋਂ ਟੀਚਰ ਡਿਸਾਈਡ ਕਰਦੇ ਆ। ਹਾਂ, ਸਭ ਤੋਂ ਇੰਪੋਰਟੈਂਟ ਗੱਲ ਦੱਸਣਾ ਕਿ ਇੱਥੇ ਕੋਈ ਫੋਨ ਵਗੈਰਾ ਅਲਾਊਡ ਨਹੀਂ ਹੈ। ਤੁਸੀਂ ਸੋਚੋ ਕਿ ਅਸੀਂ ਫੋਨ ਲੈ ਜਾਵਾਂਗੇ, ਕੋਈ ਫੋਨ ਅਲਾਊਡ ਨਹੀਂ ਹੈ ਔਰ ਕੋਈ ਘੁੰਮਣਾ ਫਿਰਨਾ ਅਲਾਊਡ ਨਹੀਂ ਹੈ ਕਿ ਚਲੋ ਜੀ ਇੱਥੇ ਜਾ ਆਈਏ, ਇੱਥੇ ਜਾ ਆਈਏ, ਨਹੀਂ, ਉਹ ਚੀਜ਼ਾਂ ਇੱਥੇ ਅਲਾਊਡ ਨਹੀਂ ਹੈਗੀਆਂ। ਉਸ ਤੋਂ ਬਾਅਦ ਜੇ ਗੱਲ ਕਰੀਏ ਕਿ ਮੈਮ ਸਾਡਾ ਖਰਚਾ ਕਿੰਨਾ ਕੁ ਆ ਜਾਂਦਾ ਹੈ, ਤਾਂ ਰਾਜੇ ਤੁਹਾਨੂੰ ਦੱਸ ਦਈਏ ਕਿ ਤੁਸੀਂ ਪੂਰੇ ਦੋ ਸਾਲ ਤੱਕ ਕੋਈ ਖਰਚਾ ਨਹੀਂ ਕਰਨਾ। ਬਸ ਆਪਣੀ ਸਟਾਰਟਿੰਗ ਦੇ ਵਿੱਚ ਇੱਕ ਰਜਿਸਟ੍ਰੇਸ਼ਨ ਫੀਸ ਹੁੰਦੀ ਹੈ ਜਿਹੜੀ ਕਿ ਢਾਈ ਸੌ ਰੁਪਏ ਹੁੰਦੀ ਹੈ, ਠੀਕ ਹੈ। ਪਹਿਲਾਂ ਇਹ ਦੋ ਸੌ ਹੋਇਆ ਕਰਦੀ ਸੀ, ਹੁਣ ਇਹ ਪੰਜਾਹ ਰੁਪਏ ਵਧਾਤੀ ਸੀ, ਢਾਈ ਸੌ ਹੋ ਗਈ ਸੀ। ਸੋ ਤੁਹਾਡੇ ਵਾਰੀ ਦੇਖਦੇ ਹਾਂ ਕਿੰਨੀ ਕੁ ਹੋਏਗੀ, ਬਟ ਹਾਂ ਪਿਛਲੀ ਵਾਰ ਸੀਗੀ ਢਾਈ ਸੌ ਰੁਪਏ ਫੀਸ ਸੀਗੀ। ਸੋ ਸਿਰਫ ਆਹੀ ਫੀਸ ਹੁੰਦੀ ਹੈ। ਬਾਕੀ ਸਟਾਰਟਿੰਗ 'ਚ ਥੋੜ੍ਹਾ ਬਹੁਤਾ ਖਰਚਾ ਆ ਜਾਂਦਾ, ਜਿਵੇਂ ਯੂਨੀਫਾਰਮ ਵਗੈਰਾ ਲੈਣੀ ਹੁੰਦੀ ਹੈ, ਨੋਟਬੁੱਕਸ ਲੈਣੀਆਂ ਹੁੰਦੀਆਂ ਨੇ, ਕੱਪੜੇ ਵਗੈਰਾ ਲੈਣੇ ਹੁੰਦੇ ਨੇ, ਕੋਈ ਹੋਰ ਆਈਟਮਸ ਵਗੈਰਾ ਹਨਾ ਜਿਹੜੀਆਂ ਸਾਨੂੰ ਡੇਲੀ ਦੀਆਂ ਚਾਹੀਦੀਆਂ ਹੁੰਦੀਆਂ ਨੇ, ਉਹਨਾਂ ਚੀਜ਼ਾਂ ਦੀ। ਚਲੋ ਜੇ ਗੱਲ ਕਰੀਏ ਤਿਆਰੀ ਦੀ, ਤਾਂ ਦੇਖੋ ਤਿਆਰੀ ਤਾਂ ਮੈਂ ਤੁਹਾਨੂੰ ਦੱਸ ਚੁੱਕੀ ਹਾਂ। ਬਾਕੀ ਦੇਖੋ ਤਿਆਰੀ ਲਈ ਤੁਸੀਂ ਸਾਡਾ ਚੈਨਲ ਜ਼ਰੂਰ ਫੋਲੋ ਕਰ ਸਕਦੇ ਹੋ, because ਸਾਡੇ ਚੈਨਲ ਤੇ ਡੈਡੀਕੇਟਲੀ ਤਿਆਰੀ ਕਰਾਈ ਜਾਂਦੀ ਆ ਬੱਚਿਆਂ ਨੇ। ਇਹ ਤਾਂ ਚਲੋ ਮੈਂ ਇੱਕ ਅੱਧੀ ਵੀਡੀਓ ਤੋਂ ਮੈਨੂੰ ਜਿਹੜੇ ਜਿਹੜੇ ਕਮੈਂਟਸ ਮਿਲੇ ਮੈंने ਉਹੀ ਇੱਥੇ ਲਗਾਏ ਨੇ, ਬਟ ਤੁਸੀਂ ਜਿਹੜੀ ਮਰਜ਼ੀ ਵੀਡੀਓ 'ਚ ਜਾ ਕੇ ਬੱਚਿਆਂ ਦੇ ਕਮੈਂਟ ਪੜ੍ਹ ਸਕਦੇ ਹੋ। ਮਤਲਬ ਸਾਰੇ ਬੱਚੇ ਮਤਲਬ ਬਹੁਤ ਖੁਸ਼ ਸੀ ਆਪਣੇ ਚੈਨਲ ਤੋਂ ਕਿ ਮੈਮ ਤੁਸੀਂ ਬਹੁਤ ਵਧੀਆ ਤਿਆਰੀ ਕਰਵਾਈ ਹੈ। ਤੁਸੀਂ ਸਾਡੇ ਚੈਨਲ ਨੂੰ ਫੋਲੋ ਕਰ ਸਕਦੇ ਹੋ। ਬਾਕੀ ਰਜੇ ਹੁਣ ਤੁਸੀਂ ਦਸਵੀਂ ਕਲਾਸ ਦਾ ਜਦੋਂ ਪੜ੍ਹ ਰਹੇ ਹੋ ਤਾਂ ਧਿਆਨ ਨਾਲ ਪੜ੍ਹਿਓ, ਕਿਉਂਕਿ ਤੁਹਾਡੀ ਦਸਵੀਂ ਦੇ ਸਿਲੇਬਸ ਚੋਂ ਹੀ ਇਹ ਪੇਪਰ ਆਉਣਾ, ਠੀਕ ਹੈ। ਬਾਕੀ ਕੱਟ ਆਫ ਦੀ ਗੱਲ ਕਰੀਏ ਤਾਂ ਕੰਪੀਟੀਸ਼ਨ ਬਹੁਤ ਜ਼ਿਆਦਾ ਹੈ, ਬੱਚਿਆਂ ਨੂੰ ਅਵੇਅਰਨੈਸ ਬਹੁਤ ਜ਼ਿਆਦਾ ਹੈ, ਬੱਚੇ ਪੜ੍ਹਦੇ ਬਹੁਤ ਨੇ। ਤਾਂ ਬਸ ਤੁਸੀਂ ਮਿਲਾ ਕੇ ਚੱਲੋ ਕਿ ਸੌ ਦੇ ਵਿੱਚੋਂ ਤੁਹਾਨੂੰ ਕਿਸੇ ਤਰੀਕੇ ਨਾਲ ਅੱਸੀ ਨੰਬਰ ਤਾਂ ਲੈਣੇ ਹੀ ਨੇ ਜੇ ਤੁਹਾਡਾ ਸੁਪਨਾ ਹੈ ਮੈਰੀਟੋਰੀਅਸ ਸਕੂਲ ਜਾਣ ਦਾ, ਕਿਉਂਕਿ ਪਿਛਲੀ ਵਾਰ ਜਿਹੜੀ ਕੱਟ ਆਫ ਹੈ ਸੱਤਰ ਤੱਕ ਵਾਲੇ ਬੱਚੇ ਮਸਾਂ ਮਸਾਂ ਹੀ ਪਹੁੰਚੇ ਸੀਗੇ। ਹਾਲਾਂਕਿ ਸੱਤਰ ਤੋਂ ਘੱਟ ਵਾਲੇ ਵੀ ਚਲੇ ਗਏ ਸੀ, ਬਟ ਉਹ ਸੈਕਿੰਡ ਕਾਉਂਸਲਿੰਗ 'ਚ ਚਲੇ ਗਏ ਸੀ, ਠੀਕ ਹੈ ਜੀ। ਬਾਕੀ ਹਰੇਕ ਚੀਜ਼ ਦੀ ਡਿਟੇਲ ਜਿਹੜੀ ਹੈਗੀ ਤੁਹਾਨੂੰ ਟਾਈਮ ਟੂ ਟਾਈਮ ਆਪਾਂ ਦਿੰਦੇ ਰਹਾਂਗੇ। ਆਈ ਨੋ ਵੀਡੀਓ ਥੋੜੀ ਜਿਹੀ ਸ਼ਾਇਦ ਲੰਬੀ ਹੋ ਗਈ ਹੋਵੇ, ਕਾਫੀ ਸਾਰੇ ਪੁਆਇੰਟਸ ਜਿਹੜੇ ਮੈंने ਹੋਰ ਡਿਸਕਸ ਕਰਨੇ ਸੀ, ਬਟ I think video coffee lengthy ਹੋ ਗਈ, ਸੋ ਇੰਨਾ ਸਮਾਂ ਨਹੀਂ ਹੈ। ਬਟ ਹਰੇਕ ਚੀਜ਼ ਦੀ ਜਿਹੜੀ ਤੁਹਾਨੂੰ ਜਾਣਕਾਰੀ ਹੈ, ਜਿਹੜੀਆਂ ਇੰਪੋਰਟੈਂਟ ਗੱਲਾਂ ਸੀ, ਸਾਰੀਆਂ ਤੁਹਾਡੇ ਤੱਕ ਪਹੁੰਚਾ ਦਿੱਤੀਆਂ ਗਈਆਂ ਨੇ। ਜਿਹੜਾ ਵੀ ਡਾਊਟ ਵਗੈਰਾ ਹੋਇਆ ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ ਰਜੇ। ਬਾਕੀ ਬਸ ਤੁਸੀਂ ਆਪਣੀ ਟੈਂਥ ਦੀ ਹੀ ਤਿਆਰੀ ਬਹੁਤ ਵਧੀਆ ਕਰੋ, ਆਟੋਮੈਟਿਕਲੀ ਤੁਹਾਡੀ ਮੈਰੀਟੋਰੀਅਸ ਸਕੂਲ ਦੀ ਤਿਆਰੀ ਹੋ ਜਾਣੀ ਹੈ। ਬਾਕੀ ਇੱਕ ਸਕੂਲ ਆਫ ਐਮੀਨੈਂਸ ਹੁੰਦੇ ਨੇ, ਉਹਦੇ ਬਾਰੇ ਆਪਾਂ ਕਿਸੇ ਹੋਰ ਵੀਡੀਓ 'ਚ ਗੱਲ ਕਰਾਂਗੇ। ਇਹਨਾਂ ਦੋ ਸਾਲਾਂ ਦੇ ਵਿੱਚ ਰਜੇ ਤੁਸੀਂ ਕੋਈ ਫੀਸ ਨਹੀਂ ਦੇਣੀ ਹੁੰਦੀ, ਕੋਈ ਖਰਚਾ ਪਾਣੀ ਨਹੀਂ ਹੁੰਦਾ, ਸਾਰਾ ਸਰਕਾਰ ਬਣਿਓ ਹੁੰਦਾ, ਬਿਲਕੁਲ ਫ੍ਰੀ ਹੁੰਦਾ, ਠੀਕ ਹੈ ਜੀ। ਸੋ ਆਲ ਦਾ ਬੈਸਟ। ਅਗਰ ਕੋਈ ਹੋਰ ਡਾਊਟ ਵਗੈਰਾ ਹੋਇਆ ਤਾਂ ਤੁਸੀਂ ਜ਼ਰੂਰ ਦੱਸਿਓ। ਬਾਕੀ ਇਸ ਪੇਪਰ ਦੀ ਤਿਆਰੀ ਜਲਦੀ ਸ਼ੁਰੂ ਕਰਾਂਗੇ। ਬਾਕੀ ਡਿਪੈਂਡ ਕਰਦਾ ਕਿ ਕੀ ਨੋਟੀਫਿਕੇਸ਼ਨਸ ਵਗੈਰਾ ਆਉਂਦੇ ਨੇ ਔਰ ਕੀ ਚੀਜ਼ਾਂ ਹੁੰਦੀਆਂ ਨੇ। ਅਗਰ ਤੁਹਾਨੂੰ ਜ਼ਿਆਦਾ ਮਤਲਬ ਕਾਹਲੀ ਹੈ ਕਿ ਮੈਮ ਅਸੀਂ ਜਲਦੀ ਤਿਆਰੀ ਸ਼ੁਰੂ ਕਰਨੀ ਹੈ, ਤਾਂ ਤੁਸੀਂ ਸਾਡੇ ਚੈਨਲ ਤੇ ਜਾ ਸਕਦੇ ਹੋ, ਉਹਤੇ ਪਲੇਲਿਸਟਾਂ ਬਣੀਆਂ ਹੋਈਆਂ ਨੇ ਜਿਹੜੇ ਮੈंने ਪਿਛਲੀ ਵਾਰ ਬੱਚਿਆਂ ਨੂੰ ਪੜ੍ਹਾਇਆ ਸੀ। ਤੁਹਾਡਾ ਸਿਲੇਬਸ ਸੇਮ ਹੈ ਤਾਂ ਉਹੀ ਸਾਰੀਆਂ ਚੀਜ਼ਾਂ ਆਉਣਗੀਆਂ।
ਬਾਕੀ ਰਜੇ ਟਾਈਮ ਟੂ ਟਾਈਮ ਦੇਖਦੇ ਹਾਂ ਕੀ ਚੇਂਜਸ ਵਗੈਰਾ ਆਉਂਦੇ ਨੇ। Thank you so much for watching this video. God bless you everyone and give your hundred percent, ਚਾਹੇ ਤੁਹਾਡੇ ਬੋਰਡ ਦੇ ਐਗਜ਼ਾਮ ਹੋਣ, ਚਾਹੇ ਫਿਰ ਤੁਹਾਡੀ ਲਾਈਫ ਦਾ ਐਗਜ਼ਾਮ ਹੋਵੇ। Thank you ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ।